ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਝੋਟੀਆਂ ਨੂੰ ਕਹਿੰਦਾ ਖੋਲ ਇਸੇ ਕਰਨਾ ਸੌਖੀ ਖੋਲ ਜੂ।
ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਹੈ ਦੋਸਤੋ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆਉਂਦਾ। 5 ਕਿਲੋਮੀਟਰ ਦੀ ਦੂਰੀ ਆ ਪੱਟੀ ਤੋਂ। ਸਤਨਾਮ ਵੀਰ ਦੇ ਕੋਲ ਆਏ ਦੋਸਤੋ, ਤਕਰੀਬਨ ਰੂਟੀਨ ਦੇ ਵਿੱਚ ਹੀ ਮਾਲ ਆਉਂਦਾ ਹੈ ਇਸ ਘਰੇ, ਇਸ ਕਿੱਲੇ ਤੋਂ। ਅੱਜ ਵੱਡੀ ਗਿਣਤੀ ਦੇ ਵਿੱਚ ਫਿਰ ਤੁਹਾਨੂੰ ਆਪਾਂ ਪਸ਼ੂ ਦਿਖਾ ਦਿਆਂਗੇ। ਟੋਟਲ 8 ਤੋਂ 9 ਨਗ ਹੋਣਗੇ, ਜਿਨ੍ਹਾਂ ਦੇ ਵਿੱਚੋਂ 5 ਮੱਝਾਂ, ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਨਾਲ ਬੱਚਾ ਪ੍ਰੋਪਰ ਹੋਊਗਾ, ਤੇ 2 ਤੋਂ 3 ਮੱਝਾਂ ਜਿਹੜੀਆਂ ਬਗੈਰ ਬੱਚੇ ਤੋਂ ਆ। ਦੁੱਧ ਇਹਨਾਂ ਥੱਲੇ ਚੰਗਾ ਹੈ। ਇੱਧਰ ਜਿਹੜੀਆਂ 4 ਵਹਿੜਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿਆਂਗੇ ਆਪਾਂ, ਠੀਕ ਆ ਜੀ। ਇਹਨਾਂ ਵਿੱਚੋਂ ਇੱਕ ਗੱਭਣ ਟੁੱਕੀ ਤਿਆਰੀ ਤੇ ਆ, 2 ਬਗੈਰ ਬੱਚੇ ਤੋਂ, ਇੱਕ ਤੋਕੜ ਤੁਹਾਨੂੰ ਵਹਿੜ ਦਿਖਾ ਦਿਆਂਗੇ, ਠੀਕ ਆ ਜੀ। ਸੋ ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ। ਕਈਆਂ ਭਰਾਵਾਂ ਦਾ ਹੁੰਦਾ ਵੀ ਕੋਈ 2-4 ਮਹੀਨੇ ਕੋਈ ਸਮਾਂ ਪਿਆ ਪਸ਼ੂ ਸੂਣ ਸਵਾਉਣ ਦੇ ਵਿੱਚ, ਤੇ ਥੋੜੇ ਪੈਸੇ ਖਰਚ ਕਰ ਲਈਏ, ਉਹ ਪਿਛਲਾ ਸਮਾਂ ਜਿਹੜਾ ਕਵਰ ਹੋ ਜੇ, ਠੀਕ ਆ ਜੀ, ਚਾਹ ਪਾਣੀ ਚੱਲਦਾ ਰਵੇ।
ਮੋਟਾ।
ਤੇ ਉਹ ਭਰਾ ਜਿਹੜੇ ਥੋੜੇ ਪੈਸੇ ਕਿਸੇ ਨੇ ਖਰਚ ਕਰਨੇ, ਤੇ ਵਹਿੜਾਂ ਤੁਹਾਨੂੰ ਤੁਹਾਡੇ ਮਤਲਬ ਦੀਆਂ ਦਿਖਾ ਦਿਆਂਗੇ ਜਾਇਜ਼ ਰੇਟਾਂ ਤੇ। ਤੇ 4 ਵਹਿੜਾਂ ਹੋਣਗੀਆਂ ਤੇ 5 ਮੱਝਾਂ ਹੋਣਗੀਆਂ, ਤੇ ਇੱਕ niliravi ਦਾ ਤੋਹਫਾ ਦਿਖਾਵਾਂਗੇ। ਟੇਢੇ ਕੱਟ ਦੇ ਵਿੱਚ niliravi ਦੀ ਮੱਝ ਬਹੁਤ ਭੈਣ ਭਰਾ ਸੱਜਣ ਵੀਰ ਪਸੰਦ ਕਰਦੇ, ਫੋਨ ਕਾਲਾਂ ਆਉਂਦੀਆਂ ਨੇ। ਤੇ ਜਦੋਂ ਵੀ ਬਿਲਕੁਲ ਅੱਡੇ ਤੇ ਫਾਰਮ ਤੇ ਪਸ਼ੂ ਆਉਂਦੇ ਤੇ ਆਪਾਂ ਬਿਲਕੁਲ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਹੁੰਦੀ ਹੈ। 25 ਮਾਰਚ ਅੱਜ ਤਰੀਕ ਤੁਸੀਂ ਨੋਟ ਕਰ ਲਓ, ਤੇ ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਦਾ। ਬਹੁਤ ਪਿਆਰੀ ਜਿਹੜੀ ਮੱਝ ਤੁਸੀਂ ਦੇਖੋਗੇ niliravi ਦੀ ਆ। ਸੋ ਦੁੱਧ ਵੀ ਕਰਮ ਵਾਲੀ ਥੱਲੇ ਬਿਲਕੁਲ ਜਿਵੇਂ ਆਪਾਂ ਸੱਜਰ ਮੈਂਹ ਖਰੀਦਦੇ ਆ ਕੋਈ 10, 11, 12 ਕਿਲੋ ਵਾਲੀ, ਉਹਦੇ ਬਿਲਕੁਲ ਮੁਕਾਬਲੇ ਦੁੱਧ ਵੀ ਇਹਦੇ ਥੱਲੇ ਮੌਜੂਦ ਆ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਭਾਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਸਤਨਾਮ ਵੀਰੇ, ਠੀਕ ਠਾਕ।
ਹਾਂ, ਮੇਰਾ ਮਹਾਰਾਜ ਜੀ।
ਹੋਰ ਛੋਟੇ ਵੀਰ? ਠੀਕ ਆ ਬਾਈ। ਲੈ ਵੀ ਸਤਨਾਮ, ਮੈਂ ਨਾ ਵੀ ਸਾਰਾ ਕੁਝ ਹੀ ਵੇਚਤਾ ਪਿੱਛੇ ਜੇ। ਉਹ ਆ ਤਾਂ
ਮਿੰਟ ਠੀਕ ਹੈ ਜੀ। ਗੱਲ ਹੀ ਛੱਡ, 5 ਮਿੰਟ ਨਹੀਂ ਵੀਰ ਜੀ ਲੱਗੇ ਆ। ਇੱਕ ਦਿਨ ਹੁੰਦਾ ਨਾ, ਮਤਲਬ ਵੈਸੇ ਆ ਦਿੰਦਾ ਵੀ ਚਲੋ ਕੋਈ ਨਹੀਂ, ਮਤਲਬ ਵੀ ਵੇਖ ਗਿਆ ਵੇਖ ਗਿਆ।
ਹਾਂ ਬੱਕਰੀਆਂ ਬੁੱਕਰੀਆਂ ਬਹੁਤ ਸੋਹਣਾ ਮਾਲ ਵੀ ਜੇ ਜਾਇਜ਼ ਰੇਟ ਸੀਗਾ ਨਾ।
5 ਮਿੰਟ ਗਿਣਤੀ ਦੇ। ਮੈਂ ਨਾ ਭਾਅ ਬੜਾ ਸੁੱਤੇ ਜੀ।
ਹਾਂ, ਮੈਨੂੰ ਲੱਗਦਾ ਜਦੋਂ ਜਾਇਜ਼ ਮਾਲ ਪਾ ਦਈਏ ਤਾਂ ਭੈਣ ਭਰਾ ਕਈ ਵਿੱਚ ਉਹੋ ਜਿਹੇ ਆ ਜਾਂਦੇ ਵੀ ਗੱਲਬਾਤ ਕਹਿਣ ਵੀ ਵੀਰੇ ਬਾਹਲਾ ਹੀ ਜਾਇਜ਼ ਸੀ ਮਾਲ, ਥੋੜਾ ਜਿਹਾ ਹੋਰ ਅੱਪ ਕਰ ਦਿੰਦੇ।
ਹਾਂਜੀ,
ਪਰ ਆ ਤੁਹਾਨੂੰ ਇਹ ਸੀ ਵੀ ਆਪਾਂ ਨੂੰ ਭਾਅ ਚ ਮਿਲਿਆ ਤੇ ਆਪਾਂ ਵੀ
ਇਹਦਾ 5000 ਰੁਪਇਆ ਮਤਲਬ ਬੰਦੇ ਇੱਥੇ ਚਲੋ ਆਪਾਂ ਬੱਕਰੀਆਂ ਦੇ ਦਿੱਤੀਆਂ ਜੋ ਵੀ ਆ, 5000 ਰੁਪਇਆ ਬੰਦੇ ਮਿਲ ਕੇ ਉਹ ਵੀਰ ਦੇ ਸੋਨਾ ਹੀ ਆ, ਮੈਨੂੰ ਆਖਰ ਵੱਧ ਆ।
ਆਹ ਹਾਂ ਹਾਂ
ਮੈਂ ਨਹੀਂ ਹੁਣ ਜਿਹੜੀ ਜ਼ਬਾਨ ਕਰ ਬੈਠੇ ਬਸ ਹੁਣ ਆ ਇੱਧਰ ਗਈਆਂ ਆਪਣੇ ਸਮਾਧ ਭਾਈ ਵਾਲੇ।
ਗੱਲ ਤੇ ਆਪਾਂ ਮੌਕੇ ਤੇ ਵੀ ਚਲੋ ਵਿਚਾਰ ਬਣਾਉਣ ਡਏ ਸੀ, ਮੌਕੇ ਤੇ ਵੀ ਗੱਲ ਕਰਦੇ ਪਏ ਸੀ ਵੀ 62 ਵੀ ਵੱਟਿਆ ਜਾ ਸਕਦਾ, 65 ਵੀ ਵੱਟਿਆ ਜਾ ਸਕਦਾ, ਪਰ ਤੁਸੀਂ ਕਹਿੰਦੇ ਵੀ ਆਪਾਂ ਨੂੰ 50,000 ਜਾਂ ਹੱਲ ਹੋ ਗਿਆ।
ਹਾਂਜੀ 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 ਹਾਂਜੀ। ਨਹੀਂ, ਆਪਣਾ ਹੱਲ ਹੋ ਗਿਆ ਜੀ। ਆਪਣੇ ਕੋਲ ਸਾਂਭ ਸੰਭਾਲ ਦਾ ਔਖਾ ਹੈਗਾ, ਜਿਹੜੀ ਗੱਲ ਤੇ ਆਪਣਾ ਹੱਲ ਹੋ ਗਿਆ।
ਬਿਲਕੁਲ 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 ਜੀ, ਬਿਲਕੁਲ। ਵੀ ਸਤਨਾਮ
ਉਹ ਆਪਾਂ ਨੂੰ ਆ ਰਹੀਆਂ ਕਰਮਾਂਗੇ ਸਾਹਮਣੇ ਥੋੜਾ ਜਿਹਾ, ਕਿਉਂ ਮਾਲ ਇਹ ਸੌਖਾ ਆਪਾਂ ਨੂੰ ਮਤਲਬ ਬੱਤਰ ਆ, ਉਹ ਚੀਜ਼ ਦਾ ਬੱਤਰ ਕੋਈ ਨਹੀਂ ਹੈਗਾ, ਇਹ ਚੱਕਰ ਹੀ।
72। ਬਿਲਕੁਲ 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 ਬਿਲਕੁਲ।
ਹਾਂਜੀ
ਤੇ ਅੱਜ ਸਤਨਾਮ ਆਪਣੇ ਕੋਲ ਜਿਹੜੀਆਂ ਮੱਝਾਂ ਟੋਟਲ 5 ਤੇ 4 ਵਹਿੜਾਂ ਆ ਗਈਆਂ।
ਹਾਂਜੀ, ਪੰਜ ਵੀਰ ਜੀ ਮਈਆਂ, ਮਤਲਬ ਇੱਕ ਤਿਆਰ ਆ ਜੀ। ਇੱਕ ਉੱਚੇ ਬੱਚੇ, ਤਿੰਨ ਬਿਨਾਂ ਬੱਚੇ ਤੋਂ ਆ।
9 ਨਗ ਆ ਗਏ ਫਿਰ।
ਹਾਂਜੀ, ਤੇ ਚਾਰ ਵਹਿੜਾਂ, ਦੋ ਬੱਚਿਆਂ ਬਗੈਰ ਤੇ ਦੋ ਸੂਈਆਂ ਤਾਜ਼ੀਆਂ।
ਠੀਕ ਆ। ਲੈ ਵੀ ਸ਼ੁਰੂਆਤ ਵੀਰ ਸਤਨਾਮ ਕਰ ਲਈਏ ਪਹਿਲੇ ਨੰਬਰ ਤੋਂ niliravi ਦੀ ਮੈਂਹ ਤੋਂ।
ਹਾਂਜੀ, ਉਹ ਤੋਂ ਕਰ ਲਓ ਜੀ।
ਟੇਢੇ ਕੱਦ ਦੇ ਵਿੱਚ ਮੱਝ, ਸੂਆ ਤੁਸੀਂ ਦੱਸਿਆ ਵੀ ਪਹਿਲਾਂ ਹੀ ਆ।
ਪਹਿਲਾ ਸੂਆ ਜੀ, ਮਤਲਬ ਕੰਨੀਆਂ ਵੀ ਵੀਰ ਜੀ ਬਰਾਬਰ ਕੀਤੀਆਂ ਨੇ।
ਠੀਕ ਆ।
ਹਾਂਜੀ। ਕੋਈ ਪਤਾ 1.5 ਮਹੀਨੇ ਦੀ ਵੀਰ ਜੀ ਤੇ ਮਤਲਬ ਝੋਟੀ ਗੱਭਣ ਜੇ ਪਾਰਸ ਤੋਂ।
ਤੇ ਗਾਂ ਬਣੀ ਬੁਣੀ ਵੀ ਹੈਗੀ ਆ। ਅੱਛਾ ਜੀ।
ਹਾਂਜੀ।
ਠੀਕ ਆ।
ਤੇ ਨਿਕਲੂਗੀ, ਚਲੋ ਮੰਨ ਲਾ ਆਪਾਂ ਗਰੰਟੀ ਕੋਈ ਨਹੀਂ ਦਿੰਦੇ, ਨਿਕਲੂਗੀ ਝੋਟੀ ਜ਼ਰੂਰ, ਹਲੇ ਚੈੱਕ ਪਾਸ ਚ ਨਹੀਂ ਆਉਂਦੀ, ਨਿਕਲੂਗੀ ਝੋਟੀ 100%।
ਆ ਓਕੇ।
ਹਾਂ, 10 ਕਿਲੋ ਇਸ ਲਈ ਕਰਮਾਂ ਦੇ ਦੁੱਧ ਜੇ।
ਹਾਂ
ਤੇ ਏਦਾਂ ਵੀਰ ਜੀ ਝੋਟੀ ਮਿਲਦੀ ਆ, ਕੋਈ ਇਹਨੂੰ ਨਾ ਆਪਾਂ ਕੋਈ ਟੀਕਾ ਲਾਉਣਾ, ਨਾ ਕੋਈ ਵੰਗਾ ਪਾਉਣਾ, ਨਾ ਕੋਈ ਭਾੜਾ ਪਾਉਣਾ।
ਹਾਂ
ਆ ਜੇ ਆਦੀ ਸ਼ਰਧਾ ਨਾਲ ਕੋਈ ਮੁੱਠ ਵਾਟਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਲੋੜ ਨਹੀਂ।
ਹਾਂ, ਇਸੇ ਤਰ੍ਹਾਂ ਬੈਠੋ ਤੇ ਚੁਆਈ ਕਰੋ ਹਨਾ। ਲਓ ਵੀ ਠੀਕ ਆ ਜੀ।
ਲੇਵੇ ਲੂਵੇ ਦੀ ਵੇਖ ਲਓ ਕਿੰਨੀ ਖੁੱਲੀ।
ਬਾਕੀ ਹਾਈਟ ਕੱਦ ਬਹੁਤ ਸੋਹਣਾ ਹੈ, ਨਿਸ਼ਾਨੀਆਂ ਮਾਰਕਿੰਗ ਤੁਸੀਂ ਚੈੱਕ ਕਰੋ।
ਹਾਂਜੀ ਹਾਂ, ਪੂਰੀ ਜਾਇਜ਼ ਮਾਰਕਿੰਗ ਆ।
ਠੀਕ ਆ। ਮੂੰਹ ਮਾਂ ਦੀ ਬੜੀ ਪੋਲੀ ਆ, ਠੀਕ ਆ ਜੀ। ਮੂੰਹ ਮਾਂ ਵੀ ਫੜਾਉਂਦੀ ਆ ਕਰਮਾਂ ਵਾਲੀ। ਕੰਨੀਆਂ ਤੁਸੀਂ ਵੇਖੋਗੇ ਅਜੇ ਬਰਾਬਰ ਕਰਦੀ ਆ, ਪਰ ਬਰਾਬਰ ਨਹੀਂ ਕੀਤੀਆਂ।
ਆ ਵੇਖ ਲਓ,
ਆਹ ਵੇਖੋ ਚੱਕੀਆਂ ਨੇ, ਬਹੁਤ ਸੋਹਣੀ, ਠੀਕ ਆ ਜੀ।
ਆ ਲੈ ਕੰਨ। ਹਾਂਜੀ, ਬਹੁਤ ਜ਼ਿਆਦਾ ਖਰੀ ਕਰਮਾਂ ਵਾਲੀ।
ਚੰਗੀ ਝੋਟੀ ਆ, ਦੱਖ ਦੁੱਖ ਬਹੁਤ ਪਿਆਰੀ ਆ, ਬਿੱਲੀ ਮਣਕੀ ਅੱਖ, ਚਾਰੇ ਪੈਰ ਧੋਤੇ ਆ, ਠੀਕ ਆ। ਪੂਛ ਉੱਪਰ ਤੱਕ ਵਾਈਟ ਆ, ਤੂ ਤੱਕ, ਠੀਕ ਆ ਜੀ। ਤੇ ਇਸ ਵਕਤ ਸਤਨਾਮ ਦੁੱਧ ਦੇ ਥੱਲੇ ਕੀ ਚਵਾਈਏ ਫਿਰ?
10 ਕਿਲੋ ਵੀਰ ਜੀ ਝੋਟੀ ਕੋਲ ਦੁੱਧ ਹੋਊਗਾ, ਜਿਹੜਾ ਚੋਣ ਵਾਲਾ ਦੁੱਧ ਉਹਦਾ ਮਤਲਬ ਵਿਖਾਵਾ 11 12 ਆਦੀ।
10 ਕਿਲੋ। ਤੇ ਝੋਟੀ ਕਾਹਦੀ ਮੂਰਤੀ ਹੈਗੇ, ਬਹੁਤ ਪਿਆਰੀ ਦੋਸਤੋ।
ਮੂਰਤ ਆ, ਮੂਰਤ ਆ ਜੀ।
ਸੁੰਦਰਤਾ ਪੱਖ ਤੋਂ ਤੁਸੀਂ ਵੇਖੋ, ਸੁਹਾਪਣ ਬਹੁਤ ਜ਼ਿਆਦਾ ਝੋਟੀ ਦੇ ਵਿੱਚ, ਗੋਲ ਸਿੰਗ ਆ, ਸਿੰਗਲ ਹੱਡੀ ਦੀ ਆ, ਚੌੜਾ ਪਿੱਠ ਪੁੱਠਾ, ਤੇ ਵੇਖੋ ਤੁਸੀਂ ਖੁੱਡਿਆਂ ਦੀ ਚੜਾਈ, ਠੀਕ ਆ ਜੀ, ਬਹੁਤ ਸੋਹਣੀ।
ਢਾਂਚਾ ਵੀ ਪੂਰਾ ਵੱਡਾ, ਸਿੰਗਲ ਹੱਡੀ ਜੀ।
ਤੇ ਅੱਗੇ ਮੇਰਾ ਭਰਾ, ਕਿਉਂਕਿ ਕੱਲ ਪਰਸੋਂ ਆਪਾਂ ਵੀਡੀਓ ਪਾਈ ਸੀ ਤਕਰੀਬਨ, ਤੇ ਮਾਲ ਸਾਰਾ ਹੀ ਅੱਜ ਨਵਾਂ ਹੈ, ਕੋਈ ਇੱਕ ਦੋ ਦਿਨਾਂ ਦੇ ਵਿੱਚ।
ਹਾਂਜੀ ਹਾਂ, ਸਾਰਾ ਮਾਲ ਨਵਾਂ ਵੀਰ ਜੀ, ਇਹਦੇ ਵਿੱਚ ਕੋਈ ਵੀਰ ਭਰਾ ਵੀ ਆ ਕੇ ਆ ਸਕਦਾ ਵੀ ਇਹ ਪਰਸੋਂ ਵੀ ਵੱਜੀ। ਸਾਰਾ ਹੀ ਮਾਲ ਬਾਬੇ ਦੀ ਕਿਰਪਾ ਨਾਲ ਕੱਲ ਹੀ ਲਿਆ, ਕੱਲ ਹੀ ਆਏ ਦੋ ਪਸ਼ੂ ਹੁਣ ਆਏ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤਿੰਨ ਲਈਆਂ।
ਕੋਈ ਟਿਕਾ ਕੇ ਸੇਵਾ ਕਰੂਗਾ, ਮੈਨੂੰ ਲੱਗਦਾ ਵੀ ਦਸੋਂ ਬਾਹਰ ਆਰਾਮ ਨਾਲ ਚਵਾਈ।
ਦੁੱਧ ਹਾਂਜੀ ਹੋ ਜੂਗੀ ਮਾਲ ਦੇ ਵਿੱਚ ਝੋਟੀ ਵੀਰ ਜੀ, ਦੁੱਧ ਵਾਜੂਗੀ ਝੋਟੀ।
ਹਾਂ
ਜੇ ਚੰਗੇ ਵੀਰ ਕੋ ਚਲ ਗਏ ਸੇਵਾ ਵਾਲੇ ਕੋ ਬੰਦੇ ਕੋ, ਦੁੱਧ ਝੋਟੀ 12 ਕਿਲੋ ਭਾਵੇਂ ਚੋਲੇ।
ਹਾਂ ਹਾਂ
ਬਾਕੀ ਠੰਡੀ ਮਿੱਠੀ ਹੈ ਜੀ। ਆਪਣੇ ਘਰ ਆ ਕੇ ਚਲੋ ਥੋੜਾ ਜਿਹਾ ਝੋਟੀ ਦੇ ਮਤਲਬ ਪੱਠੇ ਦਾ ਕੀਤਾ, ਘੱਟ ਖਾਦਾ ਸੀ, ਮੇਰੇ ਤੋਂ ਨਹੀਂ ਕੀਤਾ ਕਰਮ ਵਾਲੀ ਦੇ।
ਹਾਂ ਹਾਂ।
ਹਾਂ, ਲੱਤਾਂ ਕੱਢ ਕੇ ਕਰਮਾਂ ਜਦੋਂ ਮਰਜ਼ੀ ਬਹਿ ਜਾਓ।
ਲਓ ਵੀ ਨਿਸ਼ਾਨੀਆਂ ਬਹੁਤ ਸੋਹਣੀਆਂ ਲੱਗੀਆਂ, ਠੀਕ ਆ ਜੀ। ਤੇ ਅੱਜ ਜਾਇਜ਼ ਮਿਲ ਜੂਗੀ ਤੁਹਾਨੂੰ, 1.5 ਮਹੀਨੇ ਦੀ ਅੱਗੇ ਬਣੀ ਸੌਰੀ ਆ, ਗੱਭਣ ਹੋ ਜੂਗੀ ਹੋਰ ਮਹੀਨੇ ਕੁ ਤੱਕ, ਜਾਂ ਕੋਈ 15 20 25 ਦਿਨਾਂ ਤੱਕ ਕੋਈ ਐਕਸਪਰਟ ਡਾਕਟਰ ਤੋਂ ਮੇਰਾ ਭਰਾ ਚੈੱਕ ਕਰਾ ਸਕਦਾ।
ਹਾਂਜੀ ਹਾਂਜੀ,
ਲੈ ਵੀ ਵੀਰ ਸਤਨਾਮ, ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਜਿੱਡੀ ਝੋਟੀ ਭਾਵੇਂ ਮਤਲਬ ਇੱਕ ਪੰਜ ਹੀ ਕਰ ਲਈਏ, ਮੁੱਲ ਆਪਾਂ ਬਿਲਕੁਲ ਦੇਣ ਲੈਣ ਵਾਲਾ ਕਰਨਾ ਵਾ ਝੋਟੀ ਦਾ।
ਆ ਆ
ਮੁੱਲ ਆਪਾਂ ਵੀਰ ਜੀ 95,000 ਰੁਪਇਆ ਕਰਦੇ, 92,000 ਦੀ ਝੋਟੀ ਦੇ ਦਾਂਗੇ।
92 ਦੀ ਕਸਰਾ ਕੁਸਰਾ ਕੱਢ ਕੇ ਦੇ ਦਈਏ ਜਿੰਨਾ ਵੀ ਹੋ ਸਕਦਾ ਜੀ।
ਹਾਂ, ਚਲੋ ਕੋਈ ਨਹੀਂ, ਪਹੁੰਚ ਕਰ ਦਾਂਗੇ 92 ਵਿੱਚ, ਪਹੁੰਚ ਕਰ ਦਾਂਗੇ।
92 ਚ।
ਜਿਆਦਾ ਚੰਗੀ ਵੀਰ ਜੀ ਝੋਟੀ ਭਾਵੇਂ ਲੱਖ ਦੀ ਵੀ ਆ ਰਹੀ ਤਾਂ ਵੀ ਵਿਕ ਜੂਗੀ। ਚਲੋ ਕੋਈ ਨਹੀਂ, ਆਪਾਂ ਨੂੰ ਜਲਪਣੀ ਮਿਲਦਾ, ਆਪਾਂ ਜਲਪਣੀ ਦਾ ਮਤਲਬ ਆ।
ਆ
ਗਾੜੀ ਕਿਸੇ ਭੈਣ ਭਰਾ ਦਾ ਸੌਰ ਜੂ, ਕੋਈ ਲੈ ਗਿਆ ਸਾਈ ਚੰਗਾ ਤੇ ਚਲੋ।
ਬਹੁਤ ਸੋਹਣੀ ਹੈ, ਠੀਕ ਆ ਜੀ।
ਬਾਕੀ ਨਸਲ ਬਰੀਡ ਵਾਲੀ ਹੈ ਜੀ।
ਆਹ ਦੇਖੋ,
ਤੇ ਲੇਵਾ ਵੇਖ ਲਓ, ਖੁੱਲਾ ਲੇਵਾ, ਓਨਾ ਹੀ ਗਾਂਹ ਓਨਾ ਪਿਛਾਂਹ।
ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਸੋ ਪਸੰਦ ਆਊਗੀ, 92,000 ਦੀ ਪਹੁੰਚ ਹੀ ਹੋ ਜਾਣੀ ਹੈ 100 ਕਿਲੋਮੀਟਰ ਤੱਕ।
ਹਾਂਜੀ, ਲੇਵਾ ਵੇਖੋ ਕਿੰਨਾ ਖੁੱਲਾ ਜੀ।
ਬਹੁਤ ਪਿਆਰੀ ਝੋਟੀ ਆ। ਆ ਚੱਡਾ ਲੇਵਾ ਵੇਖੋ, ਜਿਵੇਂ ਆਪਾਂ ਗੱਲ ਕਰਦੇ ਹਾਂ, ਹਰਿਆ ਚੱਡਾ ਲੇਵਾ।
ਆ ਆ ਪੂਰਾ।
ਤੇ ਜਿਵੇਂ ਕਰਮਾਂ ਵਾਲੀ ਬਿਲਕੁਲ ਜਿਵੇਂ ਪਛਾਂ ਸੁੱਟਣ ਡਈ ਹੈ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਰੋਈ।
ਆ ਬਿੰਦੀਆਂ ਵੀ ਵੇਖ ਲਓ, ਆ ਵੇਖੋ ਬਿੰਦੀਆਂ।
ਬਿੰਦੀਆਂ ਵਾਲਾ ਹੈ, ਬਟਨ ਵਾਲਾ।
ਆ ਖੁੱਲਾ ਲੇਵਾ, ਠੰਡਾ ਬਣਦੇ ਵੀਰ ਜੀ ਬਹੁਤਾ ਜ਼ਿਆਦਾ।
ਹਾਂ, ਬਹੁਤ ਸੋਹਣਾ ਝੋਲਾ ਝਾਲਾ, ਬਹੁਤ ਸੋਹਣਾ।
ਹਾਂ ਹਾਂ ਹਾਂਜੀ, ਬਹੁਤ ਬਹੁਤ।
ਆ ਵੇਖੋ, ਧੀਰੀ ਧੂਰੀ ਬਹੁਤ ਆ, ਹਨਾ।
ਹਾਂਜੀ
ਬਹੁਤ ਪਿਆਰੀ ਆ, 92,000 ਦੇ ਵਿੱਚ ਪਹੁੰਚ ਹੋ ਜੂਗੀ, ਛੱਡਦਾ ਨਹੀਂ ਮੇਰਾ ਵੀਰ ਕੋਈ। ਕਿਸੇ ਨੇ ਨਸਲ ਬਰੀਡ ਤੇ ਕੰਮ ਕਰਨਾ, ਲਾਹੇਵੰਦ ਆ ਤੁਹਾਨੂੰ, ਠੀਕ ਆ ਜੀ, ਜਰੂਰ ਹੱਥ ਪਾ ਲਿਓ। ਅੱਗੇ ਸਤਨਾਮ ਆ ਮੱਝ ਵੀਰੇ,
ਹਾਂਜੀ, ਇਹ ਵੀਰ ਜੀ ਤੀਜਾ ਸੂਆ ਮੈਂਹ ਸੂਈ ਜੀ।
ਤੀਜਾ ਸੂਆ,
ਇਹਦੇ ਮਗਰ ਆ ਬੱਚਾ ਹੀ ਕੋਈ ਮਤਲਬ ਭਰਾ ਦੋ ਨਾ ਮੰਨ ਲੇ, ਕੋਈ ਡੇਢ ਦਾ ਮੰਨ ਲੇ, ਕੋਈ ਢਾਈਆਂ ਦਾ ਮੰਨ ਲੇ।
ਕੱਟੀ ਏ।
ਕੱਟੀ ਆ ਜੀ, ਕੱਟੀ ਇਹਦੇ ਮਗਰ ਇਹ ਹੈਗੀ ਜੀ ਆਪਣੇ ਭੀਮ ਦੀ ਜੇ ਕੱਟੀ।
ਲਓ ਕੱਟੀ ਕਰੋ ਚੈੱਕ, ਠੀਕ ਆ ਜੀ। ਕੋਈ ਡੇਢ ਦੀ ਕੋਈ ਦੋ ਦੀ ਲਾਵੇ। ਇਹ ਕੱਟੀ ਭੀਮ ਦੀ ਆ।
ਹਾਂਜੀ, ABC ਵਾਲਿਆਂ ਦੀ ਕੱਟੀ ਦੇ ਮੈਂਹ ਮਿਲਦੀ 10 ਕਿਲੋ ਮੈਂਹ ਕੋ ਦੁੱਧ ਕੰਡੇ ਵਾਲਾ ਵਾ ਜੀ।
ਲਓ ਵੀ ਠੀਕ ਆ ਬਾਈ।
ਹਾਂ, ਦੋ
ਲਓ ਵੀ ਬੱਚੇ ਤੇ ਮਿਲਦੀ ਹੈ ਕਰਮਾਂ ਵਾਲੀ, ਇੱਕ ਰੰਗ ਹੈ ਵੀ ਜੈਡ ਬਲੈਕ ਹੀ ਮਿਲਦਾ ਮੈਂ ਵੀ ਸਿੰਗਲ ਹੱਡੀ ਆ, ਬਿਲਕੁਲ ਜੈਡ ਬਲੈਕ।
ਜੈਡ ਬਲੈਕ ਬਿਲਕੁਲ। ਹਾਂਜੀ, ਪੂਰਾ ਟੌਪ ਕਲਾਸ ਮਾਲ ਹੈ ਜੀ।
ਦੁੱਧ ਕਿੰਨਾ? 10 ਕਿਲੋ।
10 ਕਿਲੋ ਐ ਕੰਡਿਆ ਦੁੱਧ 10 ਕਿਲੋ, ਇਹਨੂੰ ਵੀ ਚਲੋ ਦੱਸਿਆ 10,000 ਨਿਕਲੂ, 9.5 ਨਹੀਂ ਹੁੰਦਾ, 10 ਹੀ ਹੋਊਗਾ ਕਰਮਾਂ ਵਾਲੀ।
ਬਾਕੀ ਮੈਂ ਵੀ ਪੂਰੀ ਨਸਲ ਜਾਤ ਆ, ਹਨਾ।
ਹਾਂ, ਲੰਮੀ ਲੰਮੀ ਬੂਥੀ ਵੇਖੋ ਕਿੱਡੀ ਲੰਮੀ ਹੋਈ।
ਬੂਥੀ ਬਾਥੀ ਸ਼ਾਹੀ ਵੀ ਬਹੁਤ ਆ।
ਹਾਂ,
ਮੱਥੇ ਮੁੱਥੇ ਤੇ ਵੇਖੋ ਬਿਲਕੁਲ ਜਾਦੂ ਤੋਂ ਉਸੇ ਤਰ੍ਹਾਂ, ਠੀਕ ਆ ਜੀ। ਇੱਕ ਰੰਗ ਆ ਬਿਲਕੁਲ ਬਲੈਕ, ਤੇ ਪੂਛ ਤੱਕ ਤੁਸੀਂ ਝਾਤ ਮਾਰ ਲਓ, ਠੀਕ ਆ ਜੀ। ਇੱਕ ਵੀ ਵਾਲ ਨਹੀਂ ਵਾਈਟ ਮਿਲੂਗਾ ਤੁਹਾਨੂੰ, ਚਿੱਟਾ ਨਹੀਂ ਮਿਲੂਗਾ। ਡੇਢ ਦੀ ਲਾ ਲਓ, 1.75 ਦੀ ਲਾ ਲਓ, ਠੀਕ ਆ ਜੀ।
ਹੱਡੀ ਇਹਦੀ ਵੀ ਸਿੰਗਲ। ਹਾਂਜੀ
ਬੱਚਾ ਮਗਰ ਕੱਟੀ ਆ, ਭੀਮ ਦੀ ਕੱਟੀ। ਸੋ ਚੱਡੇ ਲੇਵੇ ਦੀ ਬੜੀ ਖਬਰਦਾਰ, 10 ਕਿਲੋ ਦੁੱਧ ਇਹਦੇ ਥੱਲੇ ਤਿਆਰ।
ਹਾਂਜੀ,
ਸੂਬਿਆਂ ਦੇ ਵਿੱਚ ਵੀ ਸਤਨਾਮ ਵੱਧ ਤੋਂ ਵੱਧ ਕਿੰਨਾ ਹੋਊਗੀ ਇਹ?
ਤੀਜਾ ਸੂਆ ਵੀਰ ਜੀ ਮੈਂ ਸੂਆ, ਆਪਾਂ ਨਹੀਂ ਆਖਣਾ ਵੀ ਦੂਜਾ ਸੂਆ, ਤੀਜੇ ਸੂਏ ਮੈਂਹ ਹੈਗੀ ਆ, ਸਚਾਈ ਦੱਸਣੀ ਐ ਮਤਲਬ ਸੂਏ ਦੇ ਨਾਲ ਕਿਹੜੇ ਨੇ ਕਰਮਾਂ ਨੇ ਬੁੱਢੜ ਹੋਏ ਨਾ।
ਹਾਂ ਆ ਤਕਰੀਬਨ ਇਹ ਕਰਮਾਂ 12 14 15 15 ਸੂਬੇ ਕੋਈ ਸੇਵਾ ਹੋਣੀ ਚਾਹੀਦੀ ਕਿਸੇ ਦੀ।
ਆ ਹਾਂ ਬਸ ਬਸ।
ਲਓ ਵੀ ਸੂਬੇ ਦੋਸਤੋ ਤੀਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ। ਬਹੁਤ ਪਿਆਰੀ ਮੱਝ ਆ, ਬਹੁਤ ਸੋਹਣੀ ਆ। ਤੇ ਇਹਦਾ ਸਤਨਾਮ
ਇਹਦਾ ਮੁੱਲ ਵੀਰ ਜੀ ਭਾਵੇਂ ਮੈਂ ਇਹਦਾ 85 ਕਰ ਲਈਏ।
ਆ
ਆਹ ਵੇਖੋ ਨਾੜਾਂ ਬਰੀਕ ਬਰੀਕ ਕਿੰਨੀਆਂ ਲੱਗੀਆਂ ਚੱਡੇ ਦੇ, ਪੂਰੀ ਮਤਲਬ ਕੁਆਲਿਟੀ ਵਾਲੀ ਮੈਂਹ ਜੀ।
ਹਾਂ ਆ
ਤੇ ਇਹ ਜਿਹੜੀ ਜੈਸੋ ਵੀਰ ਜੀ 82,000 ਦੀ ਮੈਂ ਪਹੁੰਚ ਕਰ ਦਾਂਗੇ।
82,000 ਦੀ, ਠੀਕ ਆ ਬਈ, ਕੋਈ ਨਹੀਂ।
ਹਾਂਜੀ
82,000 ਦੀ ਜਿਹੜੀ ਦੋਸਤੋ ਪਹੁੰਚ ਹੋ ਜੂਗੀ, ਠੀਕ ਆ ਜੀ। ਕੱਟੀ ਵੀ ਮਗਰ ਆ, ਕੱਟੀ ਵੀ ਚੰਗੇ ਪੈਸਿਆਂ ਦੀ ਮਗਰ ਆ ਗਈ, ਠੀਕ ਆ।
ਹਾਂਜੀ
ਸੋ 82,000 ਦੀ ਇਹ ਮੱਝ ਮਿਲ ਜੂਗੀ, 10 ਕਿਲੋ ਧਾਰਾਂ। ਇੱਧਰ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਸਤਨਾਮ ਜਿਹੜੀ ਆਹ ਮੱਝ ਆ ਗਈ
ਹਾਂਜੀ, ਇਹ ਵੀ ਵੀਰ ਜੀ ਮੈਂ ਮਤਲਬ ਵੇਖ ਲਓ ਤੁਹਾਡੇ ਸਾਹਮਣੇ ਨੀਲੀ ਦੇ ਪੱਖ ਰੱਖਦੀ ਜੀ, ਬਾਕੀ ਚਲੋ ਭੈਣ ਭਰਾ ਸਿਆਣੇ ਆ।
ਆ।
ਗੱਭਣ ਹੈ ਜੀ, ਕੋਈ ਹਫ਼ਤਾ ਲੈ ਜੂਗੀ ਮੇਰੇ ਹਿਸਾਬ ਨਾਲ, ਤੇ ਤੀਜੇ ਸੂਏ ਮੈਂਹ ਨੇ ਸੂਣਾ ਜੀ।
ਆ ਲਓ ਵੀ ਗੱਬਣ ਮੈਂ ਤੁਹਾਨੂੰ ਦਿਖਾ ਦਿੰਦੇ ਆ, ਅੰਗ ਪੱਖ ਨੀਲੀ ਦਾ ਹੀ ਆ ਕਰਮਾਂ ਵਾਲੀ ਨੂੰ। ਸਿੰਗ ਬਿਲਕੁਲ ਉੱਚਾ ਖੁੱਲਾ, ਬਿੱਲੀ ਮਲਕੀ ਅੱਖ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ।
ਇਹ ਸਾਰਾ ਖੇਮਕਰਨ ਏਰੀਏ ਦਾ ਮਾਲ ਆ ਜੀ, ਕੋਈ ਭੂਰਿਆ ਤੋਂ ਲਈ, ਕੋਈ ਰਤੋ ਤੋਂ ਲਈ, ਕੋਈ ਖੇਮਕਰਨ ਤੋਂ ਲਈ।
ਆਹ ਕਰੋ ਚੈੱਕ, ਠੀਕ ਆ ਜੀ। ਮਗਰਲੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ ਆ। ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਕੇ ਮੇਰਾ ਭਰਾ ਭਾਵੇਂ ਤੀਜਾ ਸੂਆ ਮੰਨ ਲਿਆ ਜੇ, ਠੀਕ ਆ।
ਮੂੰਹ ਖਾ ਦੇ, ਮੁੱਛ ਮੱਛ ਬੱਗੀ ਬੁੱਗੀ ਸਾਰਾ ਕੁਝ ਜੀ।
ਆਹ ਵੇਖੋ ਨਾਸ ਬੱਗੀ ਆ ਤੇ ਅੱਖਾਂ ਬਿੱਲੀਆਂ। ਕੱਦ ਵੀ ਆਮ ਨਾਰਮਲ ਜੇਕਰ ਆਪਾਂ ਗੱਲ ਕਰੀਏ ਤੇ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਹੀ ਆਉਂਦੀ ਆ, ਵੱਡੀ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਦਿਨ ਹਜੇ ਲੈ ਜੂਗੀ ਆਰਾਮ ਨਾਲ 8-7, ਹਫਤਾ ਵੀ ਲੈ ਕੇ ਜਾ ਸਕਦੀ ਆ।
ਬਣ ਗਿਆ ਮੁੜ ਕੇ ਉੱਥੇ ਲੈ ਚੁੱਕ ਕੇ ਤਪਾ ਦੀ ਮੈਂ ਦੇਖੋ।
ਕੋਈ ਨੀ।
ਬਾਕੀ ਇੱਕੋ ਜਿੱਕਾ ਨੀਰਾ ਚੌਂ ਥਾਂ ਦਾ ਆਪਾਂ ਬਾਰੇ ਤਪਾ ਹੀ ਦਿੰਦੇ ਆ।
ਆ
ਠੰਡੀ ਦੀ ਗੱਭਣ ਮੈਂ ਭਰਾ ਥੋੜਾ ਸੌਖਾ ਹੁੰਦਾ ਆ ਲੈ ਥੋੜੀ ਜਿਹੀ।
ਲੈ ਵੀ ਠੀਕ ਆ ਜੀ। ਸੋ ਨਾਲ ਦੀ ਨਾਲ ਜਿਹੜਾ ਦੋਸਤੋ ਟਿੱਪ ਕੇ ਮਾੜੀ ਜੀ ਤਸੱਲੀ ਕਰਵਾ ਦਿਆਂ ਕਿ ਗੱਭਣ ਮੱਝ ਆ। ਆਨਲਾਈਨ ਵੀ ਬਹੁਤੇ ਭੈਣ ਭਰਾ ਆਪਣੇ ਸੱਜਣ ਵੀਰ ਆਪਣੀ ਸਮਝ ਨਾਲ ਸੌਦਾ ਕਰਦੇ ਆ, ਉਹਨਾਂ ਦੇ ਧਿਆਨ 'ਚ ਲਿਆ ਦਿੰਦੇ ਆ। ਟਿੱਪਣ ਟੁੱਪਣ ਇੱਕ ਨੰਬਰ ਆ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ।
ਨਾ ਹੀ ਨਾ, ਭਾਰ ਵਿਸ਼ੇ ਕੋਈ ਨਹੀਂ ਆਪਣੇ ਕੋਲ, ਰਾਤ ਦੀ ਕਰਮ ਵਾਲੀ ਇੱਥੇ ਮਾਲ ਦੇ ਵਿੱਚ ਹੀ ਵੱਜੀ ਆ। ਭਾਰ ਵਿਸ਼ੇ ਆਪਾਂ ਗਰੰਟੀ ਦੇ ਦਾਂ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਕਰੋ ਚੈੱਕ, ਠੀਕ ਹੈ ਜੀ। ਸੋ ਮੈਂਹ ਚੰਗੀ ਆ, ਬੜਾ ਸੋਹਣਾ ਚਗਾਠਾ ਚਗੂਠਾ, ਪਿੱਠ ਪੁੜਾ ਬਹੁਤ ਵਧੀਆ ਮੈਂਹ ਦਾ। ਤੇ ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਚਾਹੇ ਕਹਿ ਲਓ ਵੀ ਟਿੱਪ ਕੇ ਦਿਖਾ ਦਿੰਦੇ ਆ, ਠੀਕ ਹੈ ਜੀ, ਚੌਂ ਥਣਾਂ ਦੀ।
ਆ ਲੈ ਕਸ ਲੈ ਨਹੀਂ ਦਾ, ਕਸ ਲਾ, ਕਸ ਲੈ ਦੇ ਕਸ
ਆਹ ਕਰੋ ਚੈੱਕ, ਲੈ ਵੀ
ਮੁਰਾਰੀ
ਆਹ ਲਓ ਜੀ,
ਬਸ ਪੁੱਤੇ ਕੰਮ ਹੀ ਜੀ। ਦੇਖੋ ਇੱਕੋ ਜਿੱਕਾ ਚੀਪਾ ਦਾ ਜੀ ਹੋਲੀ।
ਆਹ ਦੇਖੋ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਆ ਮਗਰ ਪਰਲਾ ਮਗਰਲਾ ਜੀ।
ਲਓ ਜੀ, ਠੀਕ ਹੈ ਜੀ। ਸੋ ਇਹ ਮਗਰਲਾ ਥਣ ਕਰੋ ਚੈੱਕ। ਆਹ ਲਓ ਜੀ, ਇਹ ਬਹਿਣੀ ਵਾਲਾ ਜਿਹੜਾ ਅਗਲਾ ਥਣ।
ਆ ਅਗਲਾ ਅਗਲਾ। ਹਾਂਜੀ, ਮਗਰਲਾ ਪਹਿਲਾਂ ਮਾਰਿਆ, ਫੇਰ ਵੇਖ ਮਗਰਲੇ ਆ ਵੇਖ।
ਆਹ ਬਿਲਕੁਲ ਜੀ, ਆਹ ਲਓ, ਠੀਕ ਹੈ, ਇੱਕੋ ਜਿਹਾ ਇੱਕੋ ਜਿਹਾ ਨਿਆਰਾ।
ਹਾਂਜੀ, ਆ ਜਿਹੜਾ ਆਉਣਾ ਘਾਟਾ ਥੋੜਾ ਇਹ ਤੋਂ ਜ਼ਿਆਦਾ ਸੰਘਣਾ।
ਹਾਂ ਠੀਕ ਹੈ ਜੀ,
ਠੀਕ ਹੈ, ਅਗਲਾ ਇੱਕੋ ਜਿਹਾ ਚੀਪਾ ਬਿਲਕੁਲ ਕੋਈ ਨਹੀਂ।
ਠੀਕ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਇਹ ਦੋਸਤੋ ਤਿੱਪਣ ਹੋ ਗਿਆ, ਠੀਕ ਹੈ ਜੀ, ਤਿੱਪਣ ਇੱਕ ਨੰਬਰ।
ਸੁੱਟ ਦੇ ਕੱਖ ਜੀ।
ਅੱਛਾ ਸਤਨਾਮ, ਕੀ ਮੁੱਲ ਫਿਰ ਕਰਦਾ ਇਹਦਾ ਫਿਰ?
ਮੁੱਲ ਵੀਰ ਜੀ ਆਪਾਂ ਇਹ ਨਹੀਂ ਮਤਲਬ ਵੀ ਨਾ ਲੱਖ ਕਰਨਾ, ਨਾ ਕੋਈ ਆਪਾਂ 95 ਕਰਨਾ। ਮੁੱਲ ਮੈਂ ਇਹਦਾ 90,000 ਰੁਪਇਆ ਕਰਦੇ ਆ, 87,000 ਦੀ ਮੈਂ ਪਹੁੰਚ ਕਰਦਾ, ਬਿਲਕੁਲ ਛੋਟਾ ਜਿਹਾ ਮੁੱਲ।
ਆ ਲੈਣ ਦੇਣ ਵਾਲਾ ਹੀ ਕੰਮ ਹੋ ਗਿਆ। ਹਾਂਜੀ, ਆ
ਮੈਂ ਵੇਲੋ ਤਾਜੀ ਮੈਂਹ ਸੂਣੀ ਆ, ਪੂਰੀ ਵਜਨ ਲੋਡ ਵਾਲੀ ਮੈਂਹ ਜੀ।
ਹਾਂ ਹਾਂ
ਆ ਚਲੋ ਆਪਾਂ ਨਹੀਂ ਕਾ ਮਤਲਬ ਗਰੰਟੀ ਨਹੀਂ ਆਪਾਂ ਨੇ, ਜਿੰਨਾ ਤੋਂ ਮੈਂਹ ਲਈ ਉਹਨੇ 13 ਕਿਲੋ ਮੈਂਹ ਕੁਛ ਦੁੱਧ ਚੋਂਦੇ ਰਹੇ ਆ।
ਠੀਕ ਆ ਵੀ।
ਹੈਗੀ ਮੈਂਹ ਦੁੱਧ ਵਾਲੀ, ਜਦੋਂ ਇੰਨਾ ਦੁੱਧ ਮੈਨੂੰ ਆਂਦਾ ਵੀ ਕੱਖ ਨਹੀਂ।
ਲਓ ਵੀ 87,000 ਦੀ।
87,000 ਰੁਪਇਆ ਬਿੰਦੀਆਂ ਦਾ ਲੇਵਾ ਵੇਖ ਲਓ ਮੈਂ ਦਾ।
ਲਓ ਵੀ ਬਿੰਦੀਆਂ ਵਾਲਾ ਲੇਵਾ 87,000 ਦੀ ਆ, ਤੀਜਾ ਸੂਆ ਸੂਣੀ ਆ, ਬਹੁਤ ਸੋਹਣੀ ਸਿਹਤ ਸੂਤ ਪੂਰੀ ਕਰਮਾਂ ਵਾਲੀ, ਠੀਕ ਆ, ਸਿਹਤਮੰਦ ਪੂਰੀ ਰਾਜੀ ਆ, ਫੁੱਲ ਵਜਨ ਲੋਡ।
ਹਾਂਜੀ ਹਾਂਜੀ
ਸੋ ਮੱਝ ਪਸੰਦ ਆਊਗੀ, ਬਾਕੀ ਟਿੱਪਣ ਤੁਹਾਨੂੰ ਆਪਾਂ ਦਿਖਾਈ ਦਿੱਤੀ ਆ, ਤੇ ਬਾਕੀ ਤੁਸੀਂ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਦੀ ਵੀ ਤਸੱਲੀ ਕਰੋ।
ਓਏ ਹਾਂਜੀ
ਇੱਕ ਅੱਗੇ ਆਪਣੇ ਕੋਲ ਸਤਨਾਮ ਆ ਗਈ ਮੱਝ।
ਹਾਂਜੀ। ਇਹ ਵੀਰ ਜੀ ਤੀਜਾ ਸੂਆ ਮੰਨ ਲਏ ਕੋਈ ਭੈਣ ਭਰਾ, ਚਲੋ ਸਿੰਗ ਥੋੜਾ ਖੁੱਲਾ ਭਾਵੇਂ ਕੋਈ ਚੌਥੇ ਮੰਨ ਲੇ।
ਆ
ਇਹਦੇ ਕੋਲ ਦੁੱਧ ਹੁਣੇ ਮੈਂ ਆਈ ਆ, ਅੱਧਾ ਘੰਟਾ ਆਇਆ ਜੀ ਇਹਨੂੰ, ਇੱਕ ਇਹ ਤੇ ਇੱਕ ਗਾਂ ਜੀ।
ਹਾਂ ਹਾਂ
ਤੇ ਇਹਦੇ ਕੋਲ ਦੁੱਧ ਮਗਰਲੇ ਘਰ ਦਾ ਤੇ 9 ਕਿਲੋ ਆ, ਤੇ ਆਪਾਂ 8 ਕਿਲੋ ਦੱਸ ਕੇ ਦਵਾਂਗੇ।
ਹਾਂ
ਚੋਣ ਮੈਂਹ ਇੱਕ ਨੰਬਰ ਦੀ ਮਿਲਦੀ ਹੈ ਵੀ ਮੈਂਹ ਭਾਰੇ ਦੀ ਆ।
ਪਹਾੜੇ ਤੇ ਮਿਲਦੀ ਆ।
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ।
ਲਓ ਵੀ ਸਿੰਗ ਬੇਸ਼ੱਕ ਦੋਸਤੋ ਉੱਚਾ ਖੁੱਲਾ ਸਿੰਗ ਤੇ 9 ਕਿਲੋ ਦੁੱਧ ਪਿੱਛੇ ਦੱਸਿਆ, ਪਰ ਹੁਣ ਮੇਰਾ ਭਰਾ ਕੋਈ 8 ਕਿਲੋ ਮੰਨ ਕੇ ਸੌਦਾ ਕਰ ਲੇ, ਠੀਕ ਹੈ ਜੀ।
ਹਾਂਜੀ, ਚਲੋ ਆਈ ਕਰਕੇ ਹੋਊਗਾ ਤੇਰਾ 9, ਗਰੰਟੀ ਪੂਰੇ 9 ਦੀ ਆ।
ਆਈ ਅੱਜ ਹੀ ਆ। ਹਾਂ
ਆਪਾਂ ਤੇ ਸਾਰੀਆਂ ਧਾਰਾਂ ਹੀ ਮਾਰੀਆਂ ਤੇ ਹੁਣੇ ਲਈ ਮਹਾਨ ਚੋਣੀ ਚਣੀ ਕੀ ਆ।
ਠੀਕ ਆ,
ਤੇ ਬਾਕੀ ਚੋਣ ਚਾਣ ਮੈਂਹ ਸਾਫ਼ ਆ, ਮਾਰਕਿੰਗ ਮੂਰਕਿੰਗ ਵੇਖ ਲਓ ਪੂਰੀ ਆ ਜੀ।
ਠੀਕ ਆ। ਆ ਮਿਲਦੀ ਪਹਾੜੇ ਤੇ ਹਨਾ।
ਦੋਵੇਂ ਟਾਈਮ ਭਾਰੇ ਤੇ ਮੈਂਹ ਮਿਲਦੀ ਆ ਜੀ।
ਲਓ ਵੀ ਦੋਵੇਂ ਡੰਗ ਪਹਾੜੇ ਤੇ ਮਿਲਦੀ ਆ।
ਹਾਂ, ਐ ਮੂੰਹ ਕਰਦੇ ਮੂੰਹ ਕਰੇ ਤੁਹਾਨੂੰ।
ਆ ਵਿਖਾਈ, ਰੋਕੀ ਮਾੜਾ ਜੀ, ਆ ਵਿਖਾਈ। ਆ ਮੂੰਹ ਮੱਥੇ ਤੋਂ ਵੇਖ ਲਓ, ਬਾਕੀ ਲੰਬਾਈ ਲੰਬੂਈ ਮੈਂਹ ਦੀ ਚੈੱਕ ਕਰ ਲਓ।
ਸਾਰੀ ਮੈਂਹ ਵੀਰ ਜੀ ਚੰਗੀ ਹੈ, ਸੂਈ ਵੀ ਮੈਂਹ ਉਹਨੇ ਸਾਰੀ ਹਲੇ ਮਹੀਨੇ 35 ਦਿਨਾਂ ਦੀ ਆ।
ਠੀਕ ਆ।
ਚਲੋ ਹੁਣ ਆਪਾਂ ਤੇ ਬੱਚਿਓਂ ਬਗੈਰ ਲਈ ਆਪਾਂ ਨਹੀਂ ਕੋਈ ਕਹਿ ਸਕਦੇ।
ਹਾਂ ਹਾਂ ਹਾਂ
ਲੇਵਾ ਮੈਂਹ ਦਾ ਸੱਜਣ ਵਾਲਾ। ਬੰਦਾ ਫੌਜੀ ਸਾਹਿਬ ਵੀ ਤੁਹਾਨੂੰ ਪਤਾ ਫੌਜੀ ਸਾਹਿਬ ਬੰਦੇ ਨਾਲ ਝੂਠ ਘੱਟ ਹੀ ਬੋਲਦੇ ਹੁੰਦੇ ਆ।
ਹਾਂ ਹਾਂ ਹਾਂ।
ਬਾਕੀ ਜੋ ਵੀ ਆ ਬਸ ਸਾਫ ਸੁਥਰੀ ਆ।
ਠੀਕ ਆ ਜੀ।
ਹਾਂਜੀ।
ਲਓ ਵੀ 8-9 8-9 ਕਿਲੋ ਦੁੱਧ ਮੰਨ ਲਿਓ, ਠੀਕ ਆ ਜੀ, ਇਸ ਵਕਤ, ਕਿਉਂਕਿ ਅੱਜ ਹੀ ਆਇਆ ਪਸ਼ੂ ਤੇ ਥੋੜੀ ਜਿਹੀ ਅੱਗੇ ਕਿਸੇ ਭਰਾ ਨੇ ਚੰਗੀ ਖੇਚਲ ਕਰ ਲਈ, ਠੀਕ ਆ ਜੀ, ਰਾਜੀ ਰੂਜੀ ਹੋ ਗਈ ਕਰਮਾਂ ਵਾਲੀ ਤੇ ਦੁੱਧ ਹੋਰ ਵੀ ਵੱਧ ਜਾਊਗੀ ਗੱਲ।
ਹਾਂਜੀ। ਦੁੱਧ ਮੈਂ ਵੀਰ ਜੀ 10-11 ਕਿਲੋ ਤੇ ਐਵੇਂ ਦੇਈ ਜਾਣਾ ਨਸਲ ਬਰੀਡ ਵਾਲੀ।
ਹਾਂ
ਬਾਕੀ ਲੰਮੀ ਕੱਦ ਕੁੱਦ ਵੀ ਚੰਗਾ, ਲੰਮੀ ਪੂਰੀ ਮੈਂਹ ਆ, ਬਾਕੀ ਸਾਫ ਸੁਥਰੀ ਆ।
ਆ ਇਹ ਸਤਨਾਮ ਦੇ ਦਈਏ ਕਿੰਨੇ ਦੀ ਅੱਜ?
ਇਹਦਾ ਮੁੱਲ ਨਿੱਕਾ ਜਿਹਾ ਮੁੱਲ ਕਰ ਦੇਣਾ ਵਾ, ਚਲੋ ਰੋਕਣਾ ਹੀ। ਮੈਂ ਹੋਰ ਮੈਂਹ ਲਈ ਤੁਹਾਨੂੰ ਦੱਸਿਆ, ਉਹ ਰਾਹ ਬੰਦੇ ਨੇ ਲਵਾ ਲਈ, ਤੋਕੜ ਗੱਭਣ ਝੋਟੀ ਬੜੀ ਚੰਗੀ ਲਈ ਤੇ ਉਹ ਮੁੜ ਕੇ ਉਹਨਾਂ ਲਵਾ ਲਈ ਤੇ ਇਹ ਫਿਰ ਮੈਨੂੰ ਮੌਕੇ ਤੇ ਬਣ ਗਈ, ਮੈਂ ਕਿਹਾ ਚੱਲ ਲੈ ਚੱਲਦੇ।
ਆ ਠੀਕ ਆ,
ਇਹਦਾ ਮੁੱਲ ਵੀ ਜੀ ਨਾ ਕਪਾ ਕਰਨਾ 60 ਨਾ 55, ਛੋਟਾ ਜਿਹਾ ਮੁੱਲ 55,500 ਦੀ ਮੈਂਹ ਦੀ ਪਹੁੰਚ ਕਰ ਦੇਣੀ।
ਠੀਕ ਆ, ਠੀਕ ਆ। 52.5 ਜੀ।
55,500 ਦੀ ਲਾ ਲਓ, 2 ਮਹੀਨੇ ਮੈਂਹ ਨੇ ਪੈਸੇ ਪੂਰੇ ਕਰ ਦੇਣੇ, ਗਾੜੀ ਫੇਰ ਖਰੀ।
ਹਾਂ
ਚੰਗੀ ਮੈਂਹ, ਇਹ ਨੀ ਵੀ ਮੁੱਲ ਛੋਟਾ ਕੋਈ ਨੁਕਸ ਹੋਊਗਾ, ਸਾਫ ਸੁਥਰੀ ਮੈਂਹ ਪਰ ਮਿਲੀ ਰੋਕਣਾ ਵਾ।
ਠੀਕ ਆ।
ਰੋਕ ਜਿੱਦਾਂ ਜਿਸ ਹਿਸਾਬ ਨਾਲ ਮਾਲ ਆ ਉਸੇ ਹਿਸਾਬ ਨਾਲ ਤੂੰ।
ਲਓ ਵੀ ਜੇ ਹਿਸਾਬ ਨਾਲ ਪਸ਼ੂ ਮਿਲਦਾ ਹੈ, ਠੀਕ ਆ, ਜੇ ਹਿਸਾਬ ਨਾਲ ਸਤਨਾਮ ਦਾ ਵੀ ਖਰੀਦਦਾਰੀ ਕਰਦੇ ਉਸ ਹਿਸਾਬ ਨਾਲ ਆਪਾਂ ਦੇ ਦਿੰਦੇ ਆ।
ਹਾਂਜੀ ਹਾਂਜੀ। ਹਾਂ, ਮੈਂ ਹੁਣ ਇਹੋ ਜੀ ਮੈਂ ਤਾਂ ਭਾਵੇਂ 65,000 ਦੀ ਨਸਲ ਬਰੀਡ ਕਰਕੇ ਪਾ ਦੋ, niliravi ਦੀ ਆ, ਤੇ ਮੈਂ ਹੱਸੋਂ ਸੁੱਟਿਆ 60,000 ਦੀ ਵੇਚ ਜਾਣੀ ਵੀਰ ਜੀ, ਪਰ ਨਹੀਂ ਚਲੋ ਆਪਾਂ ਨੂੰ ਕੋਈ ਨਹੀਂ।
ਹਾਂ ਚੰਗੀ ਹੈ, ਚੰਗੀ ਚੰਗੀ ਆ, ਸਾਫ ਸੁਥਰਾ ਚੱਡਾ ਬਿਲਕੁਲ ਪੱਧਰ।
ਹਾਂ,
ਅੱਗੇ ਸਤਨਾਮ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਹੈ।
ਇਹ ਪਹਿਲਾ ਸੂਆ ਝੋਟੀ ਵੀਰ ਜੀ, ਇਹ ਮਤਲਬ ਸੂਈ ਬੱਚਾ ਨਹੀਂ ਹੈਗਾ, ਇਹਦੇ ਕੋਲ 6 ਕਿਲੋ ਕੰਡੇ ਵਾਲਾ ਦੁੱਧ ਆ ਜੀ।
ਹਾਂ ਹਾਂ, ਇਸ ਵਕਤ 6 ਕਿਲੋ। ਹਾਂ
ਹਾਂ, ਦੋਵੇਂ ਟਾਈਮ ਝੋਟੀ ਇਹ ਵੀ ਧਾਰ ਤੇ ਮਿਲਦੀ ਜੀ।
ਠੀਕ ਆ,
ਹਾਂ, ਭਾੜਾ ਮੁੱਠ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਬਿਲਕੁਲ ਧਾਰ ਤੇ।
ਆਉਂਦੀ ਧਾਰ ਤੇ ਹੀ ਆ।
ਮੇਰੇ ਕੋਲ ਰਾਤ ਦੀ ਝੋਟੀ, ਇਹਨੇ ਨਹੀਂ ਟੀਕਾ ਲਵਾਇਆ ਕਰ, ਰਾਤੀ ਉੱਥੇ ਚੋਈ ਸੀ, ਸਵੇਰੇ ਵੀ ਐ ਲੱਤਾਂ ਕੱਢ ਕੇ ਮਿਲੀ ਆ।
ਠੀਕ ਆ। ਲਓ ਵੀ 6 ਕਿਲੋ ਦੁੱਧ ਝੋਟੀ ਦੇ ਥੱਲੇ ਆ, ਪਹਿਲਾ ਸੂਆ ਝੋਟੀ ਆ, ਥੋੜੀ ਜੀ ਨਰਮ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਈ ਵਾਰ ਪਸ਼ੂ ਨਿਕਲਦੇ ਆ, ਜਾਇਜ਼ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਧਾਰ ਤੇ ਆਉਂਦੀ ਆ, ਧਾਰ ਕਰਮ ਵਾਲੀ ਲੈਂਦੀ ਆ ਤੇ ਧਾਰ ਤੇ ਆਉਂਦੀ ਆ।
ਅੱਖਾਂ ਉੱਖਾਂ ਬਾਕੀ ਵੇਖ ਲਓ ਬਿੱਲੀਆਂ, ਬੋਥੀ ਬਾਥੀ ਚੰਗੀ ਮੈਂਹ ਦੀ, ਸਾਫ ਸੁਥਰੀ ਵੇਖੋ ਅੱਖਾਂ।
ਵੇਖੋ ਸੋ ਮਾਰਕਿੰਗ ਮੁਰਕਿੰਗ ਤੁਸੀਂ ਇਹ ਨੋਟ ਕਰ ਸਕਦੇ ਜੇ।
ਹਾਂ,
ਵੈਸੇ ਮੱਥੇ ਮੁੱਥੇ 'ਚ ਬੱਲ, ਅੱਖਾਂ ਦੇ ਵਿੱਚ ਜਵਾਬ, ਮਗਰਲੇ ਪੈਰ ਮਗਰਲੇ ਖੁਰ ਧੁੱਪੇ ਆ, ਚੱਡੇ ਲੇਵੇ ਤੇ ਨਿਸ਼ਾਨ ਦਾਗ ਆ। ਕਰੋ ਚੈੱਕ।
ਚੋਣ ਵੀ ਇੱਕ ਨੰਬਰ ਦੀ,
ਝੋਟੀ ਸਾਰੀ ਵਾਧੇ ਬੰਦੀ ਆ, ਗਾ ਸਾਂਭ ਲੈਣਾ ਕੋਈ ਭਰਾ ਚੰਗੀ ਸੇਵਾ ਕਰ ਲੈ।
ਸਾਰੀ ਚੰਗੀ। ਉਹ ਚਲੋ ਵੀਰ ਜੀ ਹੁਣ ਆਪਾਂ ਥੋੜਾ ਲਲਚਾ ਹੋ ਜਾਂਦਾ ਵੀ ਚਲੋ ਮਾਲ ਲਿਆ ਤੇ ਚਲੋ ਵੇਚੋ, ਉਹਦਾ ਝੋਟੀ 2-4 ਦਿਨ ਡੱਕ ਵਿੱਚ 8 ਕਿਲੋ ਝੋਟੀ ਦੁੱਧ ਚਵਾ ਦੂਗੀ।
ਹਾਂ ਹਾਂ,
ਘਰਾਂ ਘਰਾਂ ਦੇ ਵਿੱਚੋਂ ਮਾਲ ਦਾ ਹੋਇਆ ਵੰਡ ਵੰਡ ਖਾ ਕੇ ਡੰਗਰ 2-4 ਦਿਨ ਦੁੱਧ ਕਰ ਜਾਂਦੇ
ਆਹ ਦੇਖੋ ਵੀ। ਸੋ ਹਵਾਨੇ ਲੇਵੇ ਦੀ ਜਿੰਨੇ ਵੀ ਆ ਸਾਫ ਆ, ਠੀਕ ਆ। ਸੋ 6 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਤੇ ਬਾਕੀ ਸੂਈ ਨੂੰ ਸਮੇਂ ਦੀ ਗੱਲ ਕਰ ਲਈਏ ਤੇ ਉਹ ਮੇਰਾ ਭਰਾ ਕਹੂਗਾ ਬਗੈਰ ਬੱਚੇ ਤੋਂ ਆ, ਐਵੇਂ 15 ਦਿਨ ਆਪਾਂ 20 ਦਿਨ ਕਹੀ ਜਾਈਏ ਤੇ ਚੰਗੀ ਗੱਲ ਨਹੀਂ।
ਆ। ਇਹ ਬੱਚੇ ਤੋਂ ਬਗੈਰ ਆ ਜੀ, ਨਹੀਂ ਗਲਤ ਕੰਮ ਨਹੀਂ, ਉਹ ਗਾੜੀ ਕੋਈ ਆਦਾ ਭੈਣ ਭਰਾ।
ਉਹ ਆਪਦਾ ਮੇਰਾ ਭਰਾ ਦੁੱਧ ਤੇ ਝੋਟੀ ਦਾ ਬਿਲਕੁਲ ਰੰਗ ਢੰਗ ਵੇਖ ਕੇ ਤੁਸੀਂ ਸੌਦਾ ਕਰ ਲਿਆ ਵੀ ਹੁਣ ਮੌਕੇ ਤੇ 6 ਕਿਲੋ ਆ, ਕੋਈ ਚੰਗੀ ਖੇਚਲ ਕਰੂਗਾ ਤੇ 8 ਬਾਹਰ ਵੀ ਹੋ ਸਕਦੀ।
ਹਾਂਜੀ ਹਾਂਜੀ। 8 ਕਿਲੋ ਦੁੱਧ ਝੋਟੀ ਵੀਰ ਜੀ ਚਵਾਈ ਆ, ਲੰਮੀ ਲੰਮੀ ਵੇਖ ਲਓ, ਪੂਰੀ ਬੇਲ ਫੁੱਲ ਝੋਟੀ ਦੀ ਬੇਲ ਹੈ ਜੀ।
ਹਾਂ ਹਾਂ
ਬਾਕੀ ਸਾਫ ਸੁਥਰੀ ਵਧੀਆ ਮਿਲਦੀ ਇਦਾਂ ਦੋਵੇਂ ਟਾਈਮ।
ਬਿਲਕੁਲ ਬਿਲਕੁਲ।
ਅੱਛਾ ਸਤਨਾਮ, ਇਹ ਮੁੱਲ ਕੀ ਰਹੂਗਾ ਝੋਟੀ ਦਾ?
ਮੁੱਲ ਇਹਦਾ ਪੱਧਰ ਹੀ ਆ ਜੀ, ਮੁੱਲ ਇਹਦਾ 55,000 ਰੁਪਇਆ ਕਰਦੇ ਆ, ਇਹ 54,000 ਦੀ ਪਹੁੰਚ ਕਰਦਾ ਹੈ।
ਹਾਂ, 54 ਦੀ।
ਹਾਂ, ਮੁੱਲ ਛੋਟੇ ਛੋਟੇ ਰੱਖਣੇ ਆਪਾਂ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਇਹ 54,000 ਦੀ ਪਹੁੰਚ ਹੋ ਜੂਗੀ ਝੋਟੀ, ਠੀਕ ਆ ਜੀ।
ਨਵੀਂ ਝੋਟੀ ਜੀ, ਬਿਲਕੁਲ ਪਲੂਣ ਹੈਗੀ ਕਰਮਾਂ ਦੀ।
ਸੋ ਸੂਬਿਆਂ ਦੇ ਵਿੱਚ ਕਰਮਾਂ ਵਾਲੀ ਪਹਿਲਾ ਸੂਆ ਤੇ ਥੋੜੇ ਰੁੱਖੀ ਸਾਂਭ ਸੰਭਾਲ ਦੇ ਵਿੱਚੋਂ ਕਈ ਵਾਰ ਪਸ਼ੂ ਨਿਕਲਦੇ ਆ, ਤਾਂ ਕਰਕੇ ਥੋੜਾ ਜਿਹਾ ਵਿਖਾਵਾ ਜਿਹਾ ਇਹਦਾ ਕਰਮਾਂ ਵਾਲੀ ਦਾ ਹੋਰ। ਬਾਕੀ ਝੋਟੀ ਬਹੁਤ ਵਧੀਆ, ਅੱਗੇ ਕੋਈ ਚੰਗੀ ਕੇਅਰ ਕਰ ਲੇ, ਇੰਨੇ ਰੇਟ ਦੇ ਵਿੱਚ ਬੜੀ ਜਾਇਜ਼ ਝੋਟੀ ਮਿਲ ਜੂਗੀ ਤੁਹਾਨੂੰ।
ਹਾਂਜੀ, ਨਵਾਂ ਹੀ ਨਵਾਂ ਨਵਾਂ ਪਸ਼ੂ ਹੈ ਜੀ।
ਤੇ ਦੁੱਧ 6 8 8 7 8 ਲੀਟਰ ਚਵਾਈ ਜਾਊਗੀ।
ਸੇਵਾ ਵਾਲੇ ਵੀਰ ਕੋਲ ਚਲ ਗਈ, 8 ਕਿਲੋ ਦਾ ਦੁੱਧ ਆਰਾਮ ਨਾਲ ਝੋਟੀ ਚਵਾ ਦੂਗੀ ਨਾ।
ਹਾਂ,
6 ਕਿਲੋ ਦਾ ਨੈਟ ਦੁੱਧ 6 ਕਿਲੋ ਦੇ ਕੋਲ ਹੈਗਾ।
ਠੀਕ ਆ ਜੀ।
ਹਾਂਜੀ, ਬਾਕੀ ਮਿਲਦੀ ਝੋਟੀ ਦੀ ਗਰੰਟੀ ਵਗੈਰਾ ਘਰ ਤੱਕ ਵੀ ਝੋਟੀ।
ਤੇ ਸਭ ਤੋਂ ਮੇਨ ਗੱਲ ਆ ਵੀ ਜਿਹੜੀ ਮਿੱਠੀ ਆ ਵੀ ਧਾਰਾਂ ਧੁਰਾਂ ਤੇ ਆ ਜਾਂਦੀ ਆ।
ਬਿਲਕੁਲ ਬਿਲਕੁਲ, ਹਾਂਜੀ, ਸਾਰਾ ਹੀ ਮਾਲ ਵੀਰ ਜੀ ਮਤਲਬ ਠੰਡਾ ਧੀਰਾ ਵਾ।
ਹਾਂ, ਆਹ ਲਓ ਵੀ ਇੱਧਰ ਦੋਸਤੋ ਇਹ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਮੱਝਾਂ ਝੋਟੀਆਂ ਦਿਖਾਈਆਂ ਨੇ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਬਗੈਰ ਬੱਚੇ ਤੋਂ ਇੱਕ ਬੱਚੇ ਸਮੇਤ ਜਿਹੜੀ ਤੁਹਾਨੂੰ ਮੱਝ ਦਿਖਾਤੀ ਹੈ, ਠੀਕ ਹੈ।
ਹਾਂਜੀ,
ਤੇ ਝੋਟੀਆਂ ਮੱਝਾਂ ਸੀ ਤੇ ਇੱਧਰ ਚਾਰ ਵਹਿੜਾਂ ਜਿਹੜੀਆਂ ਸਤਨਾਮ ਦੇ ਕੋਲੇ ਵੀ ਵਿਕਾਊ ਆ, ਤੇ ਬਗੈਰ ਬੱਚੇ ਤੋਂ ਵਹਿੜਾਂ ਵੀ ਦਿਖਾਵਾਂਗੇ, ਤੋਕੜ ਵਹਿੜਾਂ ਵੀ ਤੁਹਾਨੂੰ ਦਿਖਾ ਦਿੰਦੇ ਆ।
ਦੇਖੋ। ਹਾਂਜੀ ਹਾਂਜੀ,
ਅੱਛਾ ਸਤਨਾਮ, ਆ ਜਿਹੜੀ ਪਹਿਲੇ ਨੰਬਰ ਤੇ ਆ ਵੱਛੀ ਕਿਵੇਂ ਆ?
ਇਹ ਵੀ ਵੀਰ ਜੀ 1.5 ਮਹੀਨੇ ਗੱਭਣ ਹੁਣੇ ਆਈ ਜੇ, ਮੈਂ ਇਹਦੇ ਨਾਲ ਹੀ ਆਈ ਆ।
ਆ
ਤੇ ਇਹਦੇ ਕੋਲ 6 ਕਿਲੋ ਦੁੱਧ ਆਂਦੇ ਸੀਗੇ ਤੇ 5 ਕੋਈ ਭੈਣ ਭਰਾ ਮੰਨ ਲੇ, ਉਹ ਤਰ੍ਹਾਂ ਫੌਜੀ ਸਾਹਿਬ ਨੇ ਉਹਨਾਂ ਵੀ 6 ਹੀ ਹੈਗਾ ਨੈਟ।
ਆ ਠੀਕ ਆ।
ਤੇ 1.5 ਮਹੀਨੇ ਦੀ ਵੱਛੀ ਗੱਭਣ ਜੇ, ਮਤਲਬ ਗਾੜੀ ਅਗਲੇ ਦੇ ਮੁਕੱਦਰ।
ਅੱਛਾ ਠੀਕ ਆ, ਵੀ ਨਿਕਲ ਆਵੇ ਤੇ ਗਾਂ ਕਿਸਮਤ ਅਗਲੇ ਦੀ।
ਹਾਂਜੀ ਹਾਂਜੀ ਹਾਂਜੀ, ਨਿਕਲ ਆਉਣੀ ਕ੍ਰਾਸ ਵੱਛੀ ਤੇ ਨਿਕਲੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਤਾਂ 6 ਕਿਲੋ 5 ਕੋਈ ਮੰਨ ਕੇ ਸੌਦਾ ਕਰ ਲੇ, ਤੇ ਉਹ ਆਪਣੇ ਵਾਲੇ ਹੋਣੇ ਅੱਧਾ ਪੌਣਾ ਘੰਟਾ ਆਈ ਹੋਇਆ।
ਦੁੱਧ ਕਿੰਨਾ ਦੱਸਿਆ ਜੀ? ਲਓ ਵੀ ਦੁੱਧ ਹੋਵੇ ਲਓ ਵੀ ਦੋਸਤੋ 6 ਕਿਲੋ ਜਾਂ ਤੇ 5 ਕਿਲੋ ਮੰਨ ਕੇ ਸੌਦਾ ਕਰ ਲਿਓ।
ਮਿਲਦੀ ਠੰਡੀ ਤੇਰੀ ਭਾਰੇ ਦੇ ਮਿਲਦੀ, ਕੋਈ ਲੱਤ ਸ਼ਰਮ ਨਹੀਂ।
1.5 ਮਹੀਨੇ ਦੀ AI ਹੋਈ ਆ, ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਆਹ ਥੱਲੇ ਚਲੋ ਤੁਹਾਨੂੰ ਵਿਖਾ ਦਿੰਦੇ ਆਪਾਂ ਚੱਡੇ ਲੇਵੇ ਦੀ ਆਹ ਬਣਤਰ, ਤੇ ਚਾਰੇ ਥਣ ਬਰਾਬਰ ਨੂੰ ਚੰਗਾ।
ਚਾਰੇ ਥਾਂ ਧਾਰਾਂ ਮਾਰੀਆਂ ਵਧੀਆ।
ਹਾਂ, ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਹੈ ਵੀ ਨਵੀਂ ਨਾਲੇ ਪਲੂਣ ਆ।
ਹਾਂ ਠੀਕ ਆ। ਇਹ ਸਤਨਾਮ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਵੀਰ ਜੀ ਪੱਧਰ ਹੀ ਆ, ਨਾ ਕੋਈ 15 ਨਾ ਕੋਈ 14, ਇਹ 12,000 ਦੀ ਪਹੁੰਚ।
ਆ 12,000 ਦੀ ਪਹੁੰਚ।
ਹਾਂ, ਕਿਉਂਕਿ ਭੈਣ ਭਰਾ ਗਰਮੀ ਦਾ ਬੱਤਾ ਵਧੀਆ ਲਾਈ ਜਾਣਾ ਨੇ।
ਲਓ ਵੀ 5 6 5 6 ਕਿਲੋ ਦੁੱਧ ਤੇ 12,000 ਦੀ ਪਹੁੰਚ।
ਆ ਮਈਆਂ ਵਰਗਾ ਦੁੱਧ 6 ਕਿਲੋ ਹੀ ਪਾ ਲਓ, ਇਹਦਾ 7-8 ਕਿਲੋ ਵਰਗਾ।
ਬਿਲਕੁਲ ਬਿਲਕੁਲ।
ਹਾਂ ਹਾਂਜੀ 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 ਹਾਂਜੀ
ਤੇ ਕ੍ਰੋਸ ਆ ਜਾਂਦੀ ਹੈ ਨਾ, ਰੰਗ ਜਿਵੇਂ ਹਰ ਸਿਰ ਦਾ ਆ ਗਿਆ, ਤੇ ਆਪ ਚਲੋ ਕਿਤੇ ਨਾ ਕਿਤੇ ਕੋਈ ਭਰਾ ਸਾਹੀਵਾਲ ਦਾ ਕ੍ਰੋਸ ਮੰਨ ਲਵੇ।
ਹਾਂਜੀ
ਵੱਛੀ ਚੰਗੀ ਆ, ਨਵੀਂ ਆ, ਠੀਕ ਆ ਜੀ।
ਹਾਂਜੀ,
ਤੇ ਨਿਕਲ ਆਉਂਦੀ ਅੱਗਾ ਦੂਜਾ ਸੂਆ ਸੂਗੀ ਹਨਾ।
ਮੈਂ ਦੂਜੇ ਅੱਗੇ ਸੂ। ਹਾਂਜੀ,
ਠੀਕ ਆ ਵੀਰੇ। ਲੈ ਵੀ ਸਤਨਾਮ ਅੱਗੇ ਆਪਣੇ ਕੋਲ ਇੱਧਰ ਆ ਵੈੜ ਖੜੀ ਹੈ।
ਇਹ ਆ ਗਈ, ਇਹ ਵੀ ਬੱਚੀ ਪਹਿਲਾ ਸੂਆ ਵੀਰ ਜੀ ਸੂਈ, ਇਹਦੇ ਮਗਰਾ ਬੱਚਾ ਜੀ।
ਠੀਕ ਆ, ਇਹ ਪਹਿਲਾਂ ਨੇ?
ਪਹਿਲਣ ਪਹਿਲਣ 12 ਕਿਲੋ ਦੁੱਧ ਵਾਹ ਬੱਚਾ ਬੈਠਾ ਦਾ।
ਹਾਂ ਠੀਕ ਆ। ਕਿੰਨੇ ਦਿਨ ਹੋ ਗਏ?
ਬੱਚਾ ਤਾਂ ਹੈਗਾ ਜੀ 14-15 ਦਿਨਾਂ ਦਾ।
ਲਓ ਜੀ 14-15 ਦਿਨਾਂ ਦੀ ਸੂਈ ਆ। ਆ ਬੱਚਾ ਮਗਰ, ਲਓ ਜੀ ਆ ਮਗਰ ਬੱਚਾ ਆ ਗਿਆ, ਠੀਕ ਆ।
ਆ ਪੂਰਾ ਬੱਚਾ ਪਲਿਆ ਜੀ। ਹਾਂਜੀ ਹਾਂਜੀ,
ਹਾਂ ਲਓ ਜੀ ਮਗਰ ਬੱਚਾ ਮੇਲ ਕਾਫ ਆ, ਠੀਕ ਆ। ਇਹਦੇ ਥੱਲੇ ਹੁਣ ਦੁੱਧ ਕਿੰਨਾ?
12 ਕਿਲੋ ਵੀਰ ਜੀ ਹੋਊਗਾ, 11.5 ਦੀ ਫੁੱਲ ਗਰੰਟੀ ਹੋਊਗੀ।
12। ਲਓ ਵੀ 12 ਕਿਲੋ ਦੁੱਧ ਤੇ 11.5 ਕਿਲੋ ਦੀ ਗਰੰਟੀ ਆ। ਤੇ ਪਹਿਲਾ ਸੂਆ ਵੈੜ ਸੂਈ ਆ, ਮਗਰ ਬੱਚਾ ਤੁਹਾਨੂੰ ਦਿਖਾਤਾ। ਚਾਰੇ ਥਣ ਪਾਸ ਓਕੇ ਰਿਪੋਰਟ ਆ।
ਐ ਓਕੇ, ਚਵਾਈ ਦਾ ਨਾ ਕੋਈ ਮਾੜਾ ਹੋਊਗਾ, ਚੋਣ ਬੰਬੇ ਪਾਸ ਹੋਊਗੀ।
ਚਲੋ ਵੀ
ਬਣ ਵੀ ਚੰਗੀ ਜਾਂਦੀ, ਚਲੋ ਹਜੇ ਤਾਂ ਪਤਾ ਟਾਈਮ ਥੋੜਾ ਆਇਆ ਵਾ, ਤੇ ਚੋਣ ਚਾਣ ਵੀ ਸਾਫ ਸੁਥਰੀ ਭੋਲੀ ਭੂ ਕਰਕੇ।
ਹਾਂ ਬਿਲਕੁਲ। ਸੋ ਪਸ਼ੂ ਦੋਸਤੋ ਜਿੰਨੇ ਵੀ ਆਪਾਂ ਦਿਖਾਈ ਤੇ ਤੁਹਾਨੂੰ ਤੀਜੇ ਦੂਜੇ ਦਿਨ ਜਿਹੜੀ ਰੁਟੀਨ ਦੇ ਵਿੱਚ ਵੀਡੀਓ ਆ, ਪਸ਼ੂ ਕਿਸੇ ਭੈਣ ਭਰਾ ਨੇ ਇਹ ਨਹੀਂ ਆਖਿਆ ਵੀ ਪਸ਼ੂ ਚਵਾਈ ਦਾ ਮਾੜਾ, ਹਾਂ ਦੁੱਧ ਕਿਸੇ ਭਰਾ ਦੀ ਸੇਵਾ ਘਟ ਜਾਣੀ, ਚੰਗੀ ਹੋਣੀ, ਉਹ ਗੱਲ ਵੱਖ ਆ। ਚੰਗੀ ਸੇਵਾ ਹੋਈ ਤਾਂ ਦੁੱਧ ਤੁਸੀਂ ਵਧਾ ਸਕਦੇ ਜੇ, ਦਰਮਿਆਨੀ ਸੇਵਾ ਰਹਿ ਗਈ ਕਿਸੇ ਭਰਾ ਦੀ ਤੇ ਦੁੱਧ ਜਾਂਦਿਆਂ ਘਟ ਵੀ ਸਕਦੇ ਆ।
ਦੁੱਧ ਇਹ ਆ ਵੀ ਜੀ, ਇਹ ਨਹੀਂ ਕੋਈ ਆ ਸਕਦਾ ਵੀ ਵਪਾਰੀਆਂ ਨੇ ਜ਼ੋਰ ਲਾਇਆ ਤੇ ਜ਼ੋਰ ਲੱਗਿਆ ਕੋਈ ਗੱਲ ਨਹੀਂ।
ਹਾਂ ਹਾਂ,
ਨਵਾਂ ਮਾਲ ਆਇਆ ਵਾ। ਇਹ ਹੈ ਕਿ ਜਿੱਦਾਂ ਹੀ ਮਗਲੇ ਘਰੋਂ ਆਇਆ ਉਦਾਂ ਹੀ ਮਾਲ ਬੱਚਾ ਇੱਕ ਦਿਨ ਤਾਂ ਰਾਤ ਰਾਤ ਨਾਲ ਕੀ ਕਰ ਦੇਣਾ ਵਿਚਾਰੀਆਂ ਨੇ।
ਆ ਦਿਹਾੜੀ ਦੇ ਵਿੱਚ ਤਾਂ ਕੋਈ ਇਹਦਾ ਰਿਜ਼ਲਟ ਹੀ ਨਹੀਂ ਮਿਲਦਾਗਾ।
ਆਹ ਹਾਲੇ ਦਾ ਲਾਓ ਵੇਖੋ ਕਿਤਨਾ ਗੋਹਾ ਗੋਹਾ ਹੀ ਮਹਾ ਲੱਥਾ ਮਾਲ ਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਠੀਕ ਆ ਜੀ, ਥਣਾ ਥੁਣਾ ਦੀ ਸਾਫ ਆ, ਸੋ ਚਵਾਈ ਦਾ ਪਸ਼ੂ ਨਹੀਂ ਕੋਈ ਮਾੜਾ ਹੁੰਦਾ ਹੈਗਾ। ਤੇ ਬਾਕੀ ਹਾਂ ਲੈ ਵੀ ਸਤਨਾਮ ਮੁੱਲ ਬੋਲ ਦਈਏ ਇਹਦਾ।
ਹਾਂਜੀ, ਠੰਡੀ ਬਹੁਤ, ਚੋਣ ਭਾਵੇਂ ਮੰਗਾ ਪਾਓ ਭਾਵੇਂ ਉਦਾਂ ਚੋ। ਮੁੱਲ ਇਹਦਾ ਵੀਰ ਜੀ ਨਾ ਕੋਈ 40 ਨਾ ਕੋਈ ਮਤਲਬ 42, ਇਹਦਾ ਮੁੱਲ ਕਰਦੇ ਆਪਾਂ 38,000 ਤੇ 37,000 ਦੀ ਪਹੁੰਚ ਕਰ ਦਾਂਗੇ।
ਹਾਂ, 37,000 ਚ।
ਹਾਂਜੀ ਹਾਂਜੀ, ਮੁੱਲ ਛੋਟੇ ਛੋਟੇ ਰੱਖਣੇ।
ਠੀਕ
ਦੁੱਧ ਚਲੋ ਵੱਛੀ ਬਹੁਤ ਜ਼ਿਆਦਾ ਚੰਗੀ ਨੇ, 13 13 ਦੇ ਦੇਈ ਜਾਂ 13 14 ਕਿਲੋ ਦੁੱਧ ਭਾਵੇਂ ਚਲੋ।
ਠੀਕ ਆ ਵੀ।
ਹਾਂਜੀ
ਲਓ ਵੀ 37,000 ਦੇ ਵਿੱਚ ਇਹ ਪਹੁੰਚ ਹੋ ਜੂਗੀ, ਠੀਕ ਆ। ਸੋ 11 12 11 12 ਕਿਲੋ ਦੁੱਧ ਮੌਕੇ ਤੇ ਹਾਜ਼ਰ ਆ। ਇੱਧਰ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ ਵੈੜ ਵਾਈਟ ਤੇ ਬਲੈਕ ਰੰਗ ਦੇ ਵਿੱਚ।
ਹਾਂਜੀ,
ਇਹ ਸਤਨਾਮ ਇਹ ਕਿਵੇਂ ਬਗੈਰ ਬੱਚਿਓ?
ਇਹ ਵੀ ਬਿਨਾਂ ਬੱਚੇ ਦੇ ਵੀਰ ਜੀ, ਇਹਦੇ ਕੋਲ 12 ਕਿਲੋ ਦੁੱਧ ਹੋਊਗਾ, ਪਹਿਲਾ ਸੂਆ ਜੇ।
ਆ
ਇਹਨੂੰ ਟੀਕਾ ਭਰੇ ਨੂੰ ਵੱਛੀ ਨੂੰ ਕੋਈ 34 35 ਦਿਨ ਹੋ ਗਏ ਉਹਨਾਂ ਦੇ ਦੱਸਣ ਮੁਤਾਬਕ, ਗਾੜੀ ਹੁਣ ਰੱਬ ਜਾਣੇ।
ਆ ਹਾਂ
ਤੇ ਦੁੱਧ 12 ਕਿਲੋ ਬਣਦੀ ਹੱਦੋਂ ਹੀ ਜ਼ਿਆਦਾ ਕਰਮ ਵਾਲੀ, ਸਾਫ ਸੁਥਰੀ ਬੜੀ ਜੀ।
ਠੀਕ ਆ ਜੀ। ਹਾਂ, ਸੂਬਿਆਂ 'ਚ ਵੀ ਨਵੀਂ ਆ, ਪਹਿਲਾ ਹੀ ਸੂਆ ਹੋਊਗੀ ਨਾ।
ਪਹਿਲਾਂ ਪਹਿਲਾਂ ਗਾਂ ਦੂਜੇ ਹੱਥੇ ਬਣੀ ਆ।
ਠੀਕ ਆ, ਕਿੰਨੇ ਟਾਈਮ ਦੀ ਬਣੀ ਦੱਸੀ?
34 35 ਦਿਨ ਹੋ ਗਏ ਜੀ ਆ ਜੋ ਉਹਨਾਂ ਦੱਸਿਆ ਆਪਾਂ ਨੂੰ।
35 34 ਦਿਨਾਂ ਦੀ। ਲਓ ਵੀ ਪਹਿਲਾ ਸੂਆ ਵੱਛੀ ਹੈ ਤੇ ਕੱਦ ਕੁੱਦ ਬਹੁਤ ਸੋਹਣਾ ਵੱਛੀ ਦਾ, ਸਟੇਟ ਪਟਾ।
ਬਸ
ਤੇ ਆਹ ਤੁਸੀਂ ਵੇਖ ਸਕਦੇ ਜੇ ਰੰਗ, ਆਹ ਫੈਸ਼ਨ ਫੂਸ਼ਨ ਆ, ਠੀਕ ਆ ਜੀ। ਚਾਰ ਥਾਣ, ਪੰਜਵੀਂ ਫੋੜ ਛਾਂਗ ਨਹੀਂ ਹੈਗੀ ਕੋਈ।
ਹਾਂਜੀ,
ਆਹ ਵੇਖੋ, ਸੋ ਚੱਡਾ ਲੇਵਾ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਓਗੇ 12 ਕੇ ਪਲੱਸ
ਦੁੱਧ ਵੀਰ ਜੀ 12 ਕਿਲੋ, 12 ਮੰਨੋ ਤੁਸੀਂ ਪੱਕਾ ਘਵਾ ਲਈ, ਚਲੋ ਵਿਚਾਰੀ ਆਈ ਰਾਤ ਹੀ ਹੁਣ ਆਪਾਂ ਉਹਦਾ ਜੇ ਸਵੇਰ ਤੱਕ ਆਪਣੇ ਕੋਲ ਭਾਵੇਂ ਅੱਧਾ ਕਿਲੋ ਦਾ ਫਰਕ ਪਾਵੇ ਪਾ ਜੂਗੀ।
ਆਹ। ਬਿਲਕੁਲ ਹਾਂ, ਆਹ ਵੇਖੋ ਜੀ, ਠੀਕ ਆ।
ਹਾਂ ਠੰਡੀ ਆ।
ਸੋ ਥਣ ਵੀ ਪੂਰਾ ਹੱਥੀ ਮੁੱਠੀ ਵਾਲਾ ਹੀ ਆ।
ਹਾਂਜੀ,
ਸੋ ਚੰਗਾ ਚਵਾ ਚੂ ਲੱਗਾ ਵੱਛੀ ਨੂੰ, ਠੀਕ ਆ।
ਸਾਰੀ ਚੰਗੀ ਹੋਣੀ ਜੀ। ਉਹ ਦੂਜਾ ਉਹ ਬੱਚੇ ਬੁੱਚੇ ਵਾਲਾ ਕੰਮ ਕਰਨਾ ਹੋਵੇ ਫੇਰ ਤੁਹਾਨੂੰ ਪਤਾ ਭਾਵੇਂ ਟੈਂਪਰੇਰੀ ਟੱਕ ਕੇ ਵੱਛੀ 50,000 ਰੁਪਏ ਦੀ, ਪਰ ਨਹੀਂ ਕੋਈ ਨਹੀਂ ਗਾ, ਜੋ ਵੀ ਆ ਦੇਣਾ ਰੱਬ ਨੇ ਆ, ਹੈ ਕਿ ਨਹੀਂ, ਉਹ ਤੋਂ ਮੰਗਾਂਗੇ।
ਹਾਂ ਹਾਂ ਹਾਂ, ਬਸ ਬਸ ਬਸ।
ਸਾਫ ਸੁਥਰੀ ਵੱਛੀ ਬਹੁਤ ਜ਼ਿਆਦਾ ਚੰਗੀ।
ਨਹੀਂ, ਬਹੁਤ ਪਿਆਰੀ ਵੱਛੀ ਆ।
ਹਾਂਜੀ
ਥੋੜਾ ਨਵਾਏ ਧਵਾਏ ਘੱਟ ਪਸ਼ੂ ਆ, ਥੋੜੀ ਜਿਹੀ ਦੱਖ ਦੁੱਖ ਤੁਹਾਨੂੰ ਉਸ ਹਿਸਾਬ ਨਾਲ ਚਮਕ ਦਮਕ ਘੱਟ ਨਜ਼ਰ ਆਊਗੀ, ਪਰ ਉੱਤੋਂ ਬੜੀ ਸਾਫ਼ ਆ।
ਹਾਂਜੀ, ਥੋੜੀ ਮਾਲ ਤੋਂ ਨਿਕਲੀ ਨਾ ਫਿਰ ਸਵੇਰੇ ਵੀ ਮਤਲਬ ਟੈਂਪਰੇਰੀ ਆ ਮਾਲ ਨੂੰ ਹੱਥ ਧੂਤਾ ਗਿਆ ਜੀ।
ਹਾਂ ਲੈ ਵੀ ਸਤਨਾਮ 12 ਕਿਲੋ ਦੁੱਧ ਦੇ ਹਿਸਾਬ ਨਾਲ ਦੇ ਦਈਏ ਕਿੰਨੇ ਦੀ ਅੱਜ?
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਕੋਈ ਜ਼ਿਆਦਾ ਨਹੀਂ ਕਰਨਾ, ਮੁੱਲ ਭਾਵੇਂ ਇਹਦਾ 38 ਕਰ ਲਈਏ, ਇਹਦੀ 36,000 ਦੀ ਪਹੁੰਚ ਕਰ ਦਾਂਗੇ।
ਆ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਵੱਛੀ ਆ, ਮਤਲਬ ਜਿਹਨੂੰ ਵੱਛੀ ਜਾਂਦੀ ਗੰਦ ਨਹੀਂਗਾ, ਸਾਫ ਸੁਥਰੀ ਹੈ ਜੀ।
36,000 ਦੀ। ਠੀਕ ਆ ਵੀ, ਠੀਕ ਆ। ਲਓ ਵੀ 36,000 ਦੀ ਇਹ ਪਹੁੰਚ ਹੋ ਜਾਊਗੀ, ਠੀਕ ਆ।
ਹਾਂਜੀ
ਸੋ 12 ਕਿਲੋ ਦੁੱਧ ਆ। ਬਾਕੀ ਵੱਛੀ ਨੂੰ ਥਣ ਥੁਣ ਲੇਵੇ ਲੂਵੇ ਦੀ ਤੁਸੀਂ ਵੇਖ ਸਕਦੇ ਜੀ, ਬਹੁਤ ਵਧੀਆ ਕਮਾਲ ਦੀ ਆ, ਥੱਲਿਓਂ ਵੀ ਚੰਗੀ ਆ, ਪਸੰਦ ਆਊਗੀ ਭਰਾਵਾਂ ਨੂੰ। ਲੰਬਾਈ ਬਹੁਤ ਵਧੀਆ, ਬੇਲ ਬੁਲ ਚੈੱਕ ਕਰ ਲਓ, ਠੀਕ ਆ। ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆ।
ਹਾਂਜੀ,
ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ। ਸੋਰੀ ਆ ਇੱਕ ਮਿੰਟ ਨਾਲ ਰਿਕੁਐਸਟ ਹੀ ਆ, ਚਲੋ ਭੈਣ ਭਰਾ ਗਾਲੀ ਸਿਆਣੇ ਹੁੰਦੇ ਆ, ਉਹ ਨਾ ਮਤਲਬ ਚਲੋ ਆਪਣਾ ਵੀਰ ਹੈ, ਝੰਡਾ ਵੱਡਾ ਹੀ ਆ ਮੇਰੇ ਕੋਲ, ਤੇ ਹੈ ਨਹੀਂ, ਕਿਹੜੀ ਕੋਈ ਉਪਰੀ ਗੱਲ ਆ।
ਆ ਹਾਂ, ਅੱਛਾ ਅੱਛਾ, ਹਾਂ।
ਉਹ ਨਾ ਮਤਲਬ ਆਪਣੀ ਵੀਡੀਓ ਥੱਲੇ ਕਮੈਂਟ ਲਿਖਦੇ ਆ ਗਲਤ ਮਲਤ, ਜੋ ਵੇਖੋ ਨਿੱਤ ਵੀਡੀਓ ਪਾਉਂਦਾ ਹੈ ਕਿ ਨਹੀਂ, ਜੇ ਇਹੋ ਜਿਹੀ ਗੱਲ ਹੋਵੇ ਤਾਂ ਅਗਲਾ ਕਾਹਤੋਂ ਮਾਲ ਵੇਚੇ?
ਹਾਂ।
ਉਹ ਪਰ ਇਹਦਾ ਚੰਗੇ ਨਹੀਂ ਲੱਗੀਦਾ, ਆਪਣਾ ਗਵਾਂਢ ਮੱਥਾ ਵਾ, ਅਗਲਾ ਆਖੂ ਨਹੀਂ ਨਾ। ਇਹ ਥੋੜੀ ਬੇਨਤੀ ਹੈ ਵੀ ਜਾਂ ਤੇ ਜੇ ਕੋਈ ਗੱਲ ਹੈ ਤਾਂ ਬੰਦਾ ਤੁਹਾਡੇ ਨਾਲ ਗੱਲ ਕਰੇ ਜਾਂ ਉਹਦੇ ਨਾਲ ਵੀਰ ਨਾਲ ਗੱਲ ਕਰੇ ਆਪਣੇ ਨਾਲ।
ਹਾਂ ਹਾਂ ਹਾਂ।
ਤੇ ਉਹ ਐਵੇਂ ਕਮੈਂਟ ਲਿਖ ਦੇਣਾ ਵੀ ਉਹ ਠੱਗ ਵਗ, ਉਹ ਗੱਲਾਂ ਠੀਕ ਨਹੀਂ। ਚਲੋ ਆਪਾਂ ਕਿਹੜੇ ਦੁੱਧ ਧੋਤੇ ਆ, ਹੈ ਤਾਂ ਸਾਰੇ ਇੱਕੋ ਜਿਹੇ ਆ, ਪਰ ਹੈ ਕਿ ਨਹੀਂ, ਗੱਲ ਸੋਭਾ ਨਹੀਂ ਦਿੰਦੀ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਫਿਰ ਅਗਲਾ ਗਵਾਂਢ ਮੱਥਾ, ਅਗਲਾ ਆਂਹਦਾ ਖਣੀ ਜਾਣ ਕੇ।
ਹਮਨੇ ਚੰਗੇ ਬੁਰਾ ਨਹੀਂ ਕੋਈ ਹਨਾ।
ਹਾਂਜੀ, ਬੁਰਾ ਨਹੀਂ ਕੋਈ, ਬਸ ਆ ਬਸ ਸਭ ਤੋਂ ਪਹਿਲਾਂ ਵੇਖੋ
ਹਮਨੇ ਚੰਗੇ ਤੇ ਬੁਰਾ ਨਹੀਂ ਕੋਈ। ਗੱਲ ਇਹ ਵੀ ਜਿਹੜਾ ਲਿਖਣ ਡਿਆ ਉਹ ਵੀ ਪਤਾ ਨਹੀਂਗਾ ਕਿਹੋ ਜਿਹੇ ਭਰਾ ਭੈਣ ਭਰਾ।
ਆਹੋ ਕੀਤਾ ਉਹ ਸਾਡੇ ਨਾਲ ਵੀ ਗਿਆ ਕੋਈ ਰਹਿਣਾ ਹੋਵੇ, ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਕਮੈਂਟ ਲਿਖਣਾ ਚਲੋ ਸੌਖੀ ਗੱਲ ਆ, ਇਹ ਕੰਮ ਧੰਦਾ ਵਪਾਰ ਕਿਤੇ ਸੌਖੀ ਗੇਮ ਥੋੜੀ ਆ।
ਹਾਂਜੀ, ਵੇਖੋ ਵੀਰ ਜੀ, ਹੁਣ ਚਲੋ ਆਪਾਂ ਤੇ ਚਲੋ ਮਿਹਨਤ ਕਰਦੇ ਆ, ਤੇ ਦੂਜੇ ਨੰਬਰ ਤੇ ਇਹ ਗੱਲ ਵੀ ਜੇ ਕਿਸੇ ਭੈਣ ਭਰਾ ਨੂੰ ਹੁਣ ਇੰਨਾ ਮਾਲ ਵੀ ਤੁਹਾਡੇ ਥਰੂ ਵੇਚਿਆ, ਅਗਲਾ ਤੁਹਾਨੂੰ ਆਖੇ ਨਾ, ਉਹਦੇ ਵਿੱਚ ਉਹ ਗੱਲ ਹੋਰ ਆ।
ਮਿਹਨਤ ਕਰਦੇ ਆ ਬਿਲਕੁਲ। ਆਹ
ਤੇ ਅਸੀਂ ਤੇ ਭਾਈ ਨੂੰ ਵੀ ਆਖਿਆ, ਪਰ ਸਾਡੀ ਗੱਲ ਨਹੀਂ ਸੁਣੀ ਤੇ ਅਸੀਂ ਤਾਂ ਲੈ ਦੇਣਾ ਯਾਰ।
ਹਾਂ ਹਾਂ
ਕਮੈਂਟ ਕਮੁੰਟ ਕੋਈ ਈਰਖਾਬਾਜ਼ੀ ਨਾਲ ਲਿਖੀ ਜਾਂਦਾ।
ਆ ਕਮੈਂਟ ਦਾ ਕੋਈ ਮਸਲੇ ਦਾ ਹੱਲ ਨਹੀਂ ਵੀ ਕਿਸੇ ਨੇ ਨਹੀਂ ਵੀ ਚੀਜ਼ ਲਈ ਹੁੰਦੀ ਉਹ ਵੀ ਲਿਖ ਦਿੰਦਾ।
ਆਹ ਹਾਂਜੀ ਹਾਂਜੀ, ਜਾਂ ਕੋਈ ਫੋਨ ਕਰੇ ਸਭ ਤੋਂ।
ਘੱਟੋ ਘੱਟ ਵੀ ਜਿਹੜੇ ਬੰਦੇ ਨੇ ਲਿਆ ਹੋਵੇ ਉਹਨੂੰ ਧੋਖਾ ਉਹਦੇ ਨਾਲ ਕੋਈ ਹੋਇਆ ਹੋਵੇ, ਕੋਈ ਚੜਾ ਚੜਾ ਤੇ ਉਹ ਲਿਖੇ ਜਾਂ ਮੈਨੂੰ ਫੋਨ ਕਾਲ ਕਰਕੇ ਦੱਸ ਦੇ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਵੀਰ ਜੀ ਚਲੋ ਸਾਨੂੰ ਵੀ ਫੋਨ ਨਾ ਨਾ ਕਰਨਾ, ਤੁਹਾਡੇ ਨਾਲ ਗੱਲ ਕਰਨਾ ਵੀ ਆਹ ਗੱਲ ਅਸੀਂ ਲਿਆ ਸੀ ਤੁਹਾਡਾ ਕਰਕੇ ਲਿਆ ਜਾਂ ਕਿੱਦਾਂ ਲਿਆ ਤੇ ਮਾੜਾ ਪੈ ਗਿਆ, ਫਿਰ ਉਹ ਗੱਲ ਹੋਰ ਆ, ਕਮੈਂਟ ਲੈਣਾ ਹਾਂ ਚਾਹੀਦਾ ਨਹੀਂ।
ਹਾਂ ਬਸ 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 ਬਸ। ਨਹੀਂ ਨਹੀਂ, ਉਹ ਤਾਂ ਆਪਾਂ ਚਲ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਚਲੋ ਇਹਨਾਂ ਚੱਕਰਾਂ 'ਚ ਕਮੈਂਟਾਂ ਕਮੈਂਟਾਂ 'ਚ ਪੈਣਾ ਨਹੀਂ ਚਾਹੀਦਾ ਤੇ ਨਾ ਹੀ ਕਰਨ ਮਾੜਾ ਨਾ ਚੰਗਾ ਕਰਨ।
ਹਾਂਜੀ ਹਾਂਜੀ, ਹਾਂ ਨਾਲੇ ਜਾਂ ਕਮੈਂਟ ਦਾ ਅਸਰ ਵੇਖੋ, ਉਹ ਜਿਹੜਾ ਬੰਦਾ ਕੰਮ ਕਰਦਾ ਨਾ, ਚਲੋ ਮਤਲਬ ਬਦਨਾਮੀ ਤਾਂ ਹੁੰਦੀ ਆ, ਅਗਲਾ ਆਖਦਾ ਫਿਰ ਪੜ੍ਹਨ ਵਾਲਾ ਨਵਾਂ ਬੰਦਾ ਆਖਦਾ ਪਤਾ ਨੀ ਕੀ ਗੱਲ ਆ, ਪਰ ਅਸਰ ਕੋਈ ਨਹੀਂ ਗਾ, ਨਿੱਤ ਮਾਲ ਵੇਚਣ ਦੇ ਬਾਬੇ ਦੀ ਕਿਰਪਾ ਨਾਲ।
ਹਾਂ ਹਾਂ ਪਤਾ ਨਹੀਂ ਜੀ ਜਿਹਨੇ ਪਸ਼ੂ ਖਰੀਦਣਾ ਹੁੰਦਾ ਇੱਕ ਵਾਰੀ ਜਾ ਕੇ ਵੇਖਦਾ ਪਤਾ ਨਹੀਂ ਕੀ ਕਿੱਡੇ ਕੁ ਚੰਗੀ ਲਿਖੀ ਹੈ ਗੱਲ, ਮਾੜੀ ਲਿਖੀ ਵੇਖੀ ਹੈ ਜਾ ਕੇ।
ਵੀਰ ਜੀ ਅਗਲਾ ਨਵਾਂ ਬੰਦਾ ਡਰ ਜਾਂਦਾ। ਹੁਣ ਇਸ ਉਹ ਵੱਡੀ ਵੱਛੀ ਨਾ, ਉਹ ਵੀਰ ਨੇ ਸਾਈ ਪਾ ਕੇ ਤੇ ਮੈਨੂੰ ਨਾ ਮੈਂ ਚੋ ਕੇ ਦੁੱਧ ਚੋ ਕੇ ਲੈਣਾ। ਮੈਂ ਕਿਹਾ ਯਾਰ ਜਦੋਂ ਆਪਾਂ ਸੌਦਾ ਕਰਾਂਗੇ ਤਸੱਲੀ ਕਰੀ। ਸ਼ਾਮੀ ਆਇਆ, ਚੋਈ, ਤਸੱਲੀ ਕੀਤੀ, ਫੇਰ ਪੈਸੇ ਦੇ ਕੇ ਛੱਡੀ, ਹੈ ਕਿ ਨਹੀਂ?
ਉਹ ਇਸ ਤਰ੍ਹਾਂ ਦਾ ਵੀ ਆਪਾਂ ਵਾਰ ਚਲੋ ਤਸੱਲੀ ਤੇ ਕਰਕੇ ਲੈ ਕੇ ਜਾਣ, ਬਾਅਦ ਵਿੱਚ ਕਿੰਤੂ ਪਰੰਤੂ ਮਾੜਾ ਕਿਹੜੀ ਗੱਲੋਂ ਕਹਿਣਾ।
ਹਾਂ ਹਾਂਜੀ, ਕੋਈ ਗੱਲ ਨਹੀਂ ਤੇ ਇਹਦੇ ਵਿੱਚ ਇਹ ਥੋੜਾ ਵੀ ਆਪਾਂ ਮੰਨ ਲਓ ਵੀ ਭੱਜ ਨੱਸ ਕੇ ਫੜੀਆਂ ਤੇ ਆਪਾਂ ਜਿਹੋ ਜਿਹਾ ਮਰਜ਼ੀ ਫੜ ਲਈਆਂ, ਆਪਦਾ ਮਨ ਤਸੱਲੀ ਪੂਰੀ ਕਰਕੇ ਏਕੜਾਂ ਦੇ ਆਪਾਂ ਕੱਲ ਰੁਪਈਏ ਲਾਏ ਆ, ਹੁਣ ਗਾੜੀ ਵਟਣੇ ਤੇ ਵਾਅਦੇ ਗੱਲ ਹੀ ਹੈ ਨਾ, ਹੈ ਕਿ ਨਹੀਂ?
ਫੜ ਲੀਆਂ ਬਸ ਬਸ ਆ ਬਸ।
ਆ ਵੇਖੋ, ਹਾਂ ਸ਼ਾਹੀ ਵਾਲੇ।
ਲਓ ਜੀ ਅਗਲੀ ਵੈੜ ਆ ਖੋਲ ਲਿਆਓ। ਇਹ ਸਾਹੀਵਾਲ ਆ ਗਈ ਬੱਚੀ, ਛੱਗੀ ਵੈੜ ਆ, ਇਹ ਗੱਭਣ ਆ ਗਈ ਆ।
ਹਾਂਜੀ ਹਾਂਜੀ, ਛੇ ਦੰਦ ਵੱਛੀ ਵੀਰ ਜੀ। ਹਾਂਜੀ, ਗੱਬਣ ਗੱਬਣ।
ਲਓ ਵੀ ਛੇ ਦੰਦ ਵੈੜ ਆ, ਗੱਭਣ ਤਿਆਰੀ ਦੇ ਉੱਤੇ ਆ ਕਰਮਾਂ ਵਾਲੀ ਕਹਿੰਦੇ।
ਹਾਂ ਹਾਲੇ ਥੋੜੀ ਜਿਹੀ ਡੱਕ ਲੈ ਬੇਟਾ, ਵੱਛੀ ਥੋੜੀ ਜਿਹੀ ਨਾ ਕੱਚੀ, ਕੋਈ ਇਹ ਨਾ ਵੀਰ ਭੈਣ ਭਰਾ ਕੇ ਵੀ ਥਣ ਵੱਛੀ ਨੇ ਬਹੁਤ ਬਣਾਉਣਾ ਵਾ, ਥੋੜੀ ਜਿਹੀ ਹਲੇ ਵੱਛੀ ਕੱਚੀ ਕਰਕੇ ਨਾ ਥੋੜਾ ਥਣ ਵੇਖਣ ਨੂੰ ਛੋਟਾ ਮਲੂਮ ਹੁੰਦਾ, ਪੂਰਾ ਮੁੱਠੀ ਵਾਲਾ ਥਣ ਕਰਮਾਂ ਵਾਲੀ ਕੱਢੂਗੀ।
ਹਾਂ ਠੀਕ ਆ ਠੀਕ ਠੀਕ ਆ।
ਮੋਟ ਮੱਟ ਵੇਖੋ ਕਿੱਡਾ ਵਾ।
ਹਾਂ ਵੀ ਚਵਾਈਆਂ ਚਬੂਈਆਂ ਜਾਊਗੇ ਜੇ ਕਰਮਾਂ ਵਾਲੀ, ਪਹਿਲਾ ਸੂਆ ਸੋਣੀ ਆ।
ਹਾਂਜੀ ਹਾਂਜੀ, ਨਹੀਂ ਆ ਗੱਲ ਵੀਰ ਜੀ ਵੱਛੀ ਕੱਚੀ ਹੋ ਸਕਦਾ, ਵੱਛੀ ਭਾਵੇਂ 10 ਦਿਨ ਹੀ ਲੈ ਜੇ, ਬਾਕੀ ਨਿੱਗਰ ਨੁੱਗਰ ਵੇਖ ਲਓ।
ਹਾਂ ਲਓ ਵੀ ਮੂੰਹ ਦੰਦੀ ਛਿੱਗੀ ਆ।
ਛੇ ਦੰਦ ਜੀ।
ਲਓ ਵੀ ਛੇ ਦੰਦ ਵੱਛੀ ਆ, ਪਹਿਲਾ ਸੂਆ ਪਲੂਣ ਸੂਣੀ ਆ ਤੇ ਬਹੁਤ ਵੇਖੋ ਖੂਬਸੂਰਤੀ ਵੈੜ ਦੀ ਚੈੱਕ ਕਰੋ, ਸ਼ਾਈਨਿੰਗ ਚਮਕ ਦਮਕ ਵਾਲੀ ਆ ਵੈੜ, ਬਹੁਤ ਖੂਬਸੂਰਤ। ਠੀਕ ਆ ਜੀ, ਪਹਿਲਾ ਸੂਆ ਪਲੂਣ, 8-10 ਦਿਨ ਕੱਢ ਜੂ ਆਰਾਮ ਨਾਲ।
ਇਹਨੇ ਵੀਰ ਜੀ ਆਰਾਮ ਨਾਲ ਲੈ ਜੂਗਾ, ਹਲੇ ਗੂੰ ਦੀ ਆਉਂਦੀ ਆ।
ਸੋ ਝਾਲਰ ਝੁੱਲਰ ਉਸੇ ਤਰ੍ਹਾਂ ਠੀਕ ਆ ਜੀ, ਧੁੰਨ ਲੰਬਾ ਤੇ ਆਹ ਵੇਖੋ ਜੀ ਬਾਕੀ।
ਕੰਮ ਝਾਲਰ ਬਹੁਤ ਤਗੜੀ ਵੇਖੋ, ਬੜੀ ਕਰਮ ਵਾਲੀ ਐ, ਫਿਕਸ ਚੱਡਾ ਬਣਾਊਗੀ, ਉਨਾ ਹੀ ਅਗਲੇ ਪਾਸੇ ਉਨਾ ਹੀ ਮਗਲੇ ਪਾਸੇ ਲਾ।
ਹਾਂ ਹਾਂ
ਥਣ ਵਧੀਆ ਪੂਰਾ, ਚਲੋ ਆਪਾਂ ਕਿਹੜੇ ਨਿਆਣੇ ਆ, ਵਧੀਆ ਥਣ ਬਣਾ ਲੈਣਾ। ਬਾਕੀ ਤਾਂ ਥੋੜਾ ਜਿਹਾ ਹਲੇ ਵੱਛੀ ਵੇਖੋ ਮੁੱਢ ਕਿੰਨਾ ਵੱਛੀ ਦਾ, ਥੋੜੀ ਜਿਹੀ ਹਲੇ ਵੱਛੀ ਕੱਚੀ ਕਰਕੇ ਥੋੜਾ ਥਣ ਛੋਟਾ ਮਲੂਮ ਹੁੰਦਾ।
ਹਾਂ ਹਾਂ ਠੀਕ ਆ, ਵੱਛੀ ਚੰਗੀ ਆ।
ਹਾਂਜੀ।
ਵੱਛੀ ਵਾਧੇ ਵਾਲੀ ਆ। ਚਲੋ ਥਣ ਤਾਂ ਕਰਮ ਵਾਲੀ ਚਵਾਈਆਂ ਚਵੂਈਆਂ ਚ ਗਾਂ ਆ ਗਈ ਤੇ ਨਿਕਲ ਆਊਗਾ ਥਣ ਵੀ।
ਬਣ ਜਾਣਾ, ਬਣ ਜਾਣਾ, ਹਾਂਜੀ। ਨਾਲੇ ਇਹ ਨਸਲ ਬਣਾ ਜਾਂਦੀ ਹੈ ਥਣ।
ਹਾਂ, ਅੱਛਾ ਸਤਨਾਮ, ਕੀ ਮੁੱਲ ਵੱਛੀ ਦਾ?
ਮੁੱਲ ਵੀਰ ਜੀ ਜੇ ਤਿਆਰ ਹੁੰਦੀ ਮਾਲ 55,000 ਰੁਪਏ ਦਾ ਸੀਗਾ।
ਹਾਂ
ਹੁਣ ਆਪਾਂ ਰੋਕਣਾ ਵੱਛੀ, ਚਲੋ ਭਾਅ ਵਾਲੀ ਭਾਅ ਆਪਾਂ ਦੇ ਨਹੀਂ, ਮੁੱਲ ਇਹਦਾ ਕਰਦੇ ਆ 45,000 ਰੁਪਇਆ, 42,500 ਦੀ ਪਹੁੰਚ ਕਰ ਦਾਂਗੇ।
ਹਾਂ ਹਾਂ 45.5 ਦੀ।
ਹਾਂ, 42.5, ਬਹੁਤ ਜ਼ਿਆਦਾ ਚੰਗੀ ਵੱਛੀ ਆ।
ਠੀਕ ਹੈ।
ਚਲੋ ਵੀ 42,000 ਤੇ ਮੈਂ ਹੀ ਲੈ ਜਾਣੀ ਭੈਣ ਭਰਾ ਨੇ।
ਲਓ ਵੀ 42,500 ਦੇ ਵਿੱਚ ਇਹ ਪਹੁੰਚ ਹੀ ਹੋ ਜਾਣੀ ਆ। ਪਹਿਲਾ ਸੂਆ ਵੱਛੀ ਨੇ ਸੂਣਾ, ਨਵੀਂ ਵੱਛੀ ਆ, ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਗੁੜ ਵਰਗਾ ਰੰਗ, ਬਹੁਤ ਸੋਹਣੀ ਚਮਕ ਦਮਕ ਵੱਛੀ ਨੂੰ, ਤੇ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਕੋਈ ਕਾਲ ਛਾਲ ਨਹੀਂ ਪਈਗੀ, ਤੋੜ ਕੇ ਤੁਹਾਨੂੰ ਦਿਖਾਈ ਦਿੱਤੀ ਆ।
ਨਹੀਂ, ਠੰਡੀ ਬਹੁਤ ਜਿਗਰੇ ਵਾਲੀ ਹੈ ਜੀ।
ਸੋ ਠੰਡੀ ਆ, ਧੀਰੀ ਆ ਪੂਰੀ ਕਰਮਾਂ ਦੀ, ਠੀਕ ਆ ਜੀ। ਸੋ ਇੱਧਰ ਆ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਤੋਕੜ ਵਹਿੜਾਂ ਨੇ, ਠੀਕ ਆ ਜੀ, ਤੇ ਤਕਰੀਬਨ ਇੱਕ ਜਿਹੜੀ ਸੱਜਰ ਸੂਣ ਵਾਲੀ ਆ।
ਹਾਂ
ਤੇ ਮੱਝਾਂ ਦਿਖਾ ਦਿੱਤੀਆਂ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ।
ਹਾਂਜੀ।
ਅੱਜ ਮਾਲ 9 ਨਗ ਸੀਗੇ।
ਮਾਂ ਤੇ ਬਾਬੇ ਦੀ ਕਿਰਪਾ ਦੋ ਵੱਛੀਆਂ ਲਿਆ ਵਾ, ਚਲੋ ਤਾਜ਼ੀਆਂ ਸੀਗੀਆਂ, ਮੈਂ ਦਿਹਾੜੀ ਸਾਹਮਣੇ ਭਲਾ ਭਲਾ ਦੇ ਵਿੱਚ ਆ, ਦਿਹਾੜੀ ਸਾਂਭ ਕੇ ਫਿਰ ਦੂਜੀ ਵੀਡੀਓ ਪਾ ਦਾਂਗੇ।
ਆ ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਇਹ ਵਹਿੜਾਂ ਸੀ, ਠੀਕ ਆ। ਇੱਧਰ ਜਿਹੜੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ। ਸੋ ਨੀਲੀ ਰਾਵੀ ਦੀ ਇੱਕ ਇੱਧਰ ਇੱਕ ਮੱਝ ਦਿਖਾਤੀ ਹੈ, ਤੋਹਫਾ ਸ਼ੈ ਆ, ਠੀਕ ਆ ਜੀ। ਜਿਵੇਂ ਜਿਵੇਂ ਸ਼ਾਮ ਨੂੰ ਕਰਮਾਂ ਵਾਲੀ ਤੁਰੀ ਆਉਂਦੀ ਹੈ ਚਵਾਈ ਦੇ ਟਾਈਮ ਤੇ, ਤੇ ਵੇਖੋ ਤੁਸੀਂ ਬਣਦਾ ਕੀ ਜਾਂਦਾ।
ਪੂਰੀ ਫੁੱਲ ਵੀਰ ਜੀ ਮੈਂ ਬਣ ਜਾਂਦੀ ਆ।
ਹਾਂ ਠੀਕ ਆ,
ਫਿਰ ਚਾਰੇ ਕੰਨੀਆਂ ਕਿਤੇ ਮਾਸਾ ਵਾਲ ਭਰ ਵੀ ਕੋਈ ਬਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਲੈਣਾ ਨਹੀਂ ਦੇਣਾ ਨਹੀਂ।
ਹਾਂ,
ਬਹੁਤ ਵਧੀਆ ਚੰਗੀ ਏ ਝੋਟੀ। ਇੱਕ ਸਤਨਾਮ ਆਪਣੇ ਨੰਬਰ ਕਰ ਦਿਓ ਸਾਂਝੇ ਵੀਰ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਠੀਕ ਹੈ ਮਹਾਰਾਜ।
ਹਾਂਜੀ,
ਲਓ ਵੀ ਇਹ ਨੰਬਰ ਆ ਦੋਸਤੋ, ਨੰਬਰ ਸਕਰੀਨ ਤੇ ਚੱਲਣ ਡਏ ਨੇ। ਮਾਲ 8-10 ਨਗ ਜਿਹੜੇ ਆ ਮੌਜੂਦ ਹੁੰਦੇ ਆ ਐਵਰੀ ਟਾਈਮ, ਮੱਝਾਂ ਹੋਣ, ਵਹਿੜਾਂ ਹੋਣ, ਠੀਕ ਆ ਜੀ, ਗਾਵਾਂ ਹੋਣ। ਸੋ ਆਏ ਗਏ ਰਹਿੰਦੇ ਆ ਪਸ਼ੂ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਕੰਟੈਕਟ ਬਣਾ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਸੋ ਚੰਗੇ ਪਸ਼ੂ ਆ, ਉਮੀਦ ਕਰਦੇ ਆ ਵੀਡੀਓ ਪਸੰਦ ਆਈ ਹੋਊਗੀ ਤੇ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।